ਅੱਜ ਤੁਹਾਨੂੰ ਜਿਸ ਗੁਰਸਿੱਖ ਨੌਜਵਾਨ ਨਾਲ ਮਿਲਾਉਂਦੇ ਆ, ਉਸ ਨੂੰ ਪਰਮਾਤਮਾ ਨੇ ਅਜਿਹਾ ਇੱਕ ਹੁਨਰ ਦਿੱਤਾ, ਉਸ ਨੂੰ ਅਜਿਹੀ ਕਹਿ ਲਓ ਵੀ ਪਰਮਾਤਮਾ ਨੇ ਇੱਕ ਕਲਮ ਵਿੱਚ ਅਜਿਹੀ ਤਾਕਤ ਦਿੱਤੀ ਆ ਜਿਹੜੀ ਕਿ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਜਿੱਥੇ ਸੇਵਾ ਕਰ ਰਿਹਾ, ਉੱਥੇ ਹੀ ਗੁਰਬਾਣੀ ਦੇ ਨਾਲ ਲੋਕਾਂ ਨੂੰ ਸਿੱਧੇ ਰਾਹੇ ਲਾਉ ਰਿਹਾ ਪਰਮਾਤਮਾ ਦੇ।
ਗੁਰੂ ਪਾਤਸ਼ਾਹ ਦੀ ਵਡਮੁੱਲੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਗਈ। ਤੇ ਉਸ ਤੋਂ ਬਾਅਦ ਜ਼ਿਹਨ 'ਚ ਆਇਆ ਕਿ ਕਿਉਂ ਨਾ ਹੁਣ ਗੁਰੂ ਸਾਹਿਬ ਵਾਲਿਆਂ ਨੇ, ਗੁਰੂ ਨੇ ਮੈਨੂੰ ਆਪਣੀ ਇਸ ਵਡਮੁੱਲੀ ਦਾਤ ਦੇ ਨਾਲ ਮੈਨੂੰ ਨਿਵਾਜਿਆ ਤੇ ਹੁਣ ਥੋੜ੍ਹਾ ਜਿਹਾ ਜ਼ਿੰਦਗੀ ਨੂੰ ਬਦਲੀਏ। ਗੁਰਦੁਆਰਾ ਸਾਹਿਬ ਜਾਣਾ ਸਵੇਰੇ, ਤੇ ਇੱਕ ਦਿਨ ਐਸਾ ਆਇਆ ਕਿ ਪਾਤਸ਼ਾਹ ਨੇ ਇਹ ਕਿਹਾ ਕਿ ਉੱਥੇ ਆ ਹੁਕਮਨਾਮਾ ਸਾਹਿਬ ਲਿਖ। ਫਿਰ ਉਸ ਤਰੀਕੇ ਨਾਲ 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 ਇੱਕ ਦਿਨ ਪਹਿਲੇ ਲਿਖਿਆ, ਹੱਥ ਵੀ ਕੰਬੇ, ਲਿਖਣ ਲੱਗਿਆ ਡਰ ਵੀ ਲੱਗਾ। ਚਲੋ ਸ਼ੁਰੂਆਤ ਸੀ, ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ। ਅਗਲਾ ਦਿਨ, ਤੀਜਾ ਦਿਨ, ਕਰਦਿਆਂ ਕਰਦਿਆਂ ਕੁਝ ਮਹੀਨੇ ਬੀਤ ਗਏ। ਉਸ ਤੋਂ ਬਾਅਦ ਐਸੀ ਮਨ ਦੇ ਅੰਦਰ ਖਿੱਚ ਵੀ ਪੈਣੀ ਸ਼ੁਰੂ ਹੋ ਗਈ, ਜਿਵੇਂ ਕਿ ਅਸੀਂ ਬੱਚੇ ਨੂੰ ਇੱਕ ਖਿਡੌਣਾ ਦੇ ਦਿੰਦੇ ਹਾਂ ਤੇ ਉਸ ਤੋਂ ਬਾਅਦ ਰੋਜ਼ ਨਵੇਂ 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 ਖਿਡੌਣੇ ਨਾਲ ਖੇਡਣ ਨੂੰ ਦਿਲ ਕਰਦਾ। ਹੁਣ ਜੇਕਰ ਅਸੀਂ ਹੈਂਡਰਾਈਟਿੰਗ ਦੀ ਗੱਲ ਕਰੀਏ ਤੇ ਕੈਲੀਗ੍ਰਾਫੀ ਉਸ ਹੈਂਡਰਾਈਟਿੰਗ ਦਾ ਸ਼ਿੰਗਾਰ ਆ ਕਿ ਅਸੀਂ ਉਹਨੂੰ ਕਿਵੇਂ ਕਿੰਨੇ ਵਧੀਆ ਤਰੀਕੇ ਨਾਲ ਸ਼ਿੰਗਾਰ ਕੇ ਅਸੀਂ ਲਿਖਦੇ ਪਏ ਹਾਂ। ਮੈਨੂੰ ਕਹਿੰਦੇ ਵੀ ਤੁਸੀਂ ਹੁਕਮਨਾਮਾ ਸਾਹਿਬ ਲਿਖੋਗੇ? ਮੈਂ ਕਿਹਾ ਜੀ ਮੈਂ ਸ਼ਨੀ ਐਤਵਾਰ ਲਿਖ ਸਕਦਾ, ਜਿੱਦਣ ਛੁੱਟੀ ਹੋਊਗੀ, ਅੱਗੋਂ ਪਿੱਛੋਂ ਮੇਰੇ ਲਈ ਥੋੜ੍ਹਾ ਔਖਾ ਹੋ ਜਾਣਾ, ਇੰਨੀ ਸਵਖਤੇ ਉੱਠਣਾ, ਬਾਅਦ 'ਚ ਜੋਬ 'ਤੇ ਵੀ ਜਾਣਾ। ਫਿਰ ਮਨ 'ਚ ਇਹ ਆਇਆ ਕਿ ਪਾਤਸ਼ਾਹ ਤੈਨੂੰ ਕੋਈ ਝੋਲੀ 'ਚ ਦਾਤ ਪਾ ਰਿਹਾ ਤੇ ਮੈਂ ਪਿੱਛੇ ਹਟ ਰਿਹਾ। ਫਿਰ ਆਇਆ ਕਿ ਨਹੀਂ, ਤਿਆਰ ਹੋ ਕੇ ਚੱਲ ਜੂੰਗਾ, ਇਹ ਸੇਵਾ ਲੈ ਲਈਏ ਕਿਸੇ ਤਰੀਕੇ ਨਾਲ। ਵੇਖ ਵੇਖ ਕੇ ਲਿਖ ਤੇ ਜ਼ਰੂਰ ਲਿੱਤਾ, ਪਰ ਜਦੋਂ ਸ਼ਿੰਗਾਰ ਕਰਨ ਦੀ ਗੱਲ ਆਉਂਦੀ, ਫਿਰ ਸ਼ਿੰਗਾਰਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ। ਪੇਪਰ ਨੂੰ ਬੈਕਗਰਾਊਂਡ ਕਲਰ ਦੇਣਾ, ਬਾਰਡਰ ਦੇਣਾ, ਅਲੱਗ-ਅਲੱਗ ਕਲਮਾਂ ਦੇ ਨਾਲ ਲਿਖਣਾ, ਅਲੱਗ-ਅਲੱਗ ਸਿਆਹੀ ਦੇ ਨਾਲ ਲਿਖਣਾ, ਤੇ ਉਹ ਆਪਣੇ ਆਪ ਦੇ ਵਿੱਚ ਹੀ ਖੂਬਸੂਰਤੀ ਬਾਹਰ ਲੈ ਕੇ ਆਉਂਦਾ। ਜਿਵੇਂ ਅਕਸਰ ਘਰ ਵਿੱਚ ਤੁਹਾਡੇ ਗ੍ਰੈਂਡਫਾਦਰ, ਤੁਹਾਡੇ ਮਾਤਾ ਪਿਤਾ ਜੀ ਤੁਹਾਨੂੰ ਇਹ ਦੱਸਦੇ ਹੋਣਗੇ ਕਿ ਅਸੀਂ ਪਹਿਲਾਂ ਕਲਮਾਂ ਤੇ ਫੱਟੀ ਦੇ ਨਾਲ ਲਿਖਦੇ ਸਾਂ, ਤੇ ਉਹ ਕਲਮਾਂ ਤੇ ਫੱਟੀ ਹੀ ਇਸ ਦਾ ਜਿਹੜਾ ਆ ਉਹ ਸਟਾਰਟਿੰਗ ਸੀ, ਜਿਨ੍ਹਾਂ ਨਾਲ ਅਸੀਂ ਇਹਨਾਂ ਨੂੰ ਲਿਖਦੇ ਸਾਂ। ਕਾਨਿਆਂ ਦੀਆਂ ਜਾਂ ਬਾਂਸ ਦੀਆਂ ਕਲਮਾਂ ਆਉਂਦੀਆਂ ਸੀ, ਜਿਨ੍ਹਾਂ ਨੂੰ ਘੜਨਾ ਤੇ ਇਹਨਾਂ ਨਾਲ ਲਿਖਣਾ। ਅੱਜ ਇਹ ਚੀਜ਼ ਵੀ ਲੱਭਣੀ ਇੱਕ ਤੁਹਾਡੇ ਵਾਸਤੇ ਚੈਲੰਜ ਹੋ ਜਾਂਦੀ ਕਿ ਵਾਰੀ ਨਹੀਂ ਵੀ ਚੀਜ਼ਾਂ ਲੱਭਦੀਆਂ, ਔਰ ਅੱਜ ਦੀ ਜਨਰੇਸ਼ਨ ਨੂੰ ਇਹ ਚੀਜ਼ਾਂ ਦਾ ਮੈਕੈਨਿਜ਼ਮ ਹੀ ਨਹੀਂ ਪਤਾ ਕਿ ਇਹ ਕਿਵੇਂ ਵਰਤੀਆਂ ਜਾਂਦੀਆਂ ਸੀ, ਇਹਨਾਂ ਵਿੱਚ ਉਹ ਇੰਕ ਕਿੱਥੇ ਪੈਂਦੀ ਹੈ ਜਾਂ ਇਹਨਾਂ ਵਿੱਚ ਉਹ ਸਾਰਾ ਪੈਂਦਾ ਹੀ ਕਿੱਥੇ ਜਿੱਥੋਂ ਇਹ ਇੰਕ ਆਉਂਦੀ ਹੈ। ਪਰ ਉਹਨਾਂ ਨੂੰ ਨਹੀਂ ਪਤਾ ਕਿ ਇਹ ਡਿਪ ਪੈਨ ਦਾ ਕੰਮ ਕਰਦੀ ਹੈ। ਪਰ ਜਿਵੇਂ ਅਕਸਰ ਛੋਟੇ ਹੁੰਦੇ ਹੁੰਦਾ ਸੀ ਕਿ ਕਿਸੇ ਬੱਚੇ ਦੀ ਹੈਂਡਰਾਈਟਿੰਗ ਵਧੀਆ ਹੈਗੀ ਤੇ ਸ਼ਾਇਦ ਉਹ ਪੈਨ ਦੇ ਵਿੱਚ ਕੁਝ ਲਿਖਿਆ ਹੋਇਆ, ਤੇ ਉਹ ਜਿਵੇਂ ਧਿਆਨ ਚੰਦ ਵਾਲਾ ਵੀ ਹਾਕੀ ਦੇ ਨਾਲ ਬਾਲ ਜੁੜ ਜਾਂਦੀ ਤੇ ਉਹ ਲੈ ਕੇ ਚੱਲ ਜਾਂਦਾ ਵੀ ਨਹੀਂ ਉਸ ਹਾਕੀ ਦੇ ਵਿੱਚ ਕੁਛ ਹੈਗਾ, ਉਹਨੂੰ ਜ਼ਰੂਰ ਉਹਦਾ ਮੁਆਇਨਾ ਕਰੋ। ਸੋ ਮੁਆਇਨਾ ਇਹਨਾਂ ਨੂੰ ਕਰਨ ਦੇ ਨਾਲ ਕੁਛ ਨਹੀਂ ਹੋਣਾ, ਇਹ ਪ੍ਰੈਕਟਿਸ ਹੈ। ਵੱਡੀ ਗੱਲ ਜੋ ਦਾਤ, ਜੋ ਤੁਹਾਨੂੰ ਆਰਟ ਤੁਹਾਡੇ ਅੰਦਰ ਹੀ ਛੁਪਿਆ ਹੋਇਆ, ਉਹਨੂੰ ਕੱਢਣ ਦੀ ਜ਼ਰੂਰਤ ਹੈ।
ਗੁਰੂ ਸਾਹਿਬ ਦਾ ਫਰਮਾਨ ਹੈ, ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰੂ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਇਹ ਇੱਕ ਜੋ ਗੁਰਬਾਣੀ ਆ, ਇਹ ਇੱਕ ਐਸਾ ਫਰਮਾਨ ਹੈ ਜਿਹੜਾ ਕਿ ਇੱਕ ਨਾਲ ਜੋੜਦੀ ਹੈ। ਜੋ ਬਾਅਦ ਵਿੱਚ ਹੋਰ ਵੀ ਬਣਾ ਕੇ ਮੈਨੂੰ ਦੇਣ ਦੀ ਡਿਮਾਂਡ ਆਉਂਦੀ ਕਿ ਮੈਨੂੰ ਇਹ ਤੂੰ ਦਿੱਤੀ ਸੀ, ਬਹੁਤ ਵਧੀਆ ਸੀ, ਇੱਕ ਹੋਰ ਬਣਾ ਕੇ ਦੇ ਦੇ, ਅਸੀਂ ਵੀ ਕਿਸੇ ਨੂੰ ਦੇਣੀ ਆ। ਅਤੇ ਫਿਰ ਕਈ ਵਾਰੀ ਮਨ ਦੇ ਵਿੱਚ ਇਹ ਨਹੀਂ ਆਉਂਦਾ ਕਿ ਮੈਂ ਇਹਨਾਂ ਕੋਲ ਪੈਸੇ ਲਵਾਂ ਜਾਂ ਮੈਂ ਇਹ ਕਹਾਂ ਕਿ ਮੈਨੂੰ ਇਹ ਮਨ 'ਚ ਸਕੂਨ ਆਉਂਦਾ ਕਿ ਚੱਲ ਕੋਈ ਨਹੀਂ, ਗੁਰਬਾਣੀ ਚੱਲੀ ਆ ਨਾ ਕਿਸੇ ਵੱਲ, ਜੇਕਰ ਮੈਨੂੰ ਇਹ ਪਾਤਸ਼ਾਹ ਨੇ ਸੇਵਾ ਮੇਰੇ ਝੋਲੀ ਪਾਤੀ ਹੈ, ਇਹ ਤੋਂ ਵੱਡੀ ਹੋਰ ਕੋਈ ਚੀਜ਼। ਕਈ ਵਾਰੀ ਅਕਸਰ ਅਸੀਂ ਇਹ ਕਹਿ ਦਿੰਦੇ ਕਿ ਯਾਰ ਮਤਲਬ ਹੈ ਤੇ ਉਹੋ ਚੀਜ਼ਾਂ ਹੀ ਨੇ, ਪ੍ਰਿੰਟ ਕੱਢ ਕੇ ਲਾ ਦਾਂਗੇ ਤਾਂ ਵੀ ਬੜੇ ਵਧੀਆ ਨੇ, ਹੈ ਤੇ ਗੁਰਬਾਣੀ ਆ ਨਾ। ਪਰ ਜਿਨ੍ਹਾਂ ਨੂੰ ਪਰਖਿਆ ਉਹ ਕਹਿੰਦੇ ਕਿ ਨਹੀਂ, ਜੋ ਹੱਥ ਲਿਖਤ ਚੀਜ਼ ਆ ਇੱਕ, ਮਤਲਬ ਗੁਰੂ ਸਾਹਿਬ ਦੇ ਹੱਥ ਲਿਖਤ ਪ੍ਰਕਾਸ਼ ਵੀ ਦਰਬਾਰ ਸਾਹਿਬ ਸੁਸ਼ੋਭਿਤ ਨੇ, ਉਹਨਾਂ ਨੂੰ ਵੇਖਣ ਲਈ ਵੀ ਸੰਗਤ ਇੱਕ ਅਲੱਗ ਤਰ੍ਹਾਂ ਨਾਲ ਹੀ ਮਾਣ ਮਹਿਸੂਸ ਕਰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੱਜ ਤੁਹਾਨੂੰ ਜਿਸ ਗੁਰਸਿੱਖ ਨੌਜਵਾਨ ਨਾਲ ਮਿਲਾਉਂਦੇ ਆ, ਉਸ ਨੂੰ ਪ੍ਰਮਾਤਮਾ ਨੇ ਅਜਿਹਾ ਇੱਕ ਹੁਨਰ ਦਿੱਤਾ, ਉਸ ਨੂੰ ਅਜਿਹੀ ਕਹਿ ਲਓ ਵੀ ਪ੍ਰਮਾਤਮਾ ਨੇ ਇੱਕ ਕਲਮ ਵਿੱਚ ਅਜਿਹੀ ਤਾਕਤ ਦਿੱਤੀ ਆ ਜਿਹੜੀ ਕਿ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਜਿੱਥੇ ਸੇਵਾ ਕਰ ਰਿਹਾ, ਉੱਥੇ ਹੀ ਗੁਰਬਾਣੀ ਦੇ ਨਾਲ ਲੋਕਾਂ ਨੂੰ ਸਿੱਧੇ ਰਾਹੇ ਲਾ ਰਿਹਾ ਪ੍ਰਮਾਤਮਾ ਦੇ ਵਿੱਚ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਗਗਨਦੀਪ ਸਿੰਘ, ਜਿਹੜੇ ਕਿ ਪੇਸ਼ੇ ਵਜੋਂ ਕੰਪਿਊਟਰ ਟੀਚਰ ਨੇ। ਗਗਨਦੀਪ ਜੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਗਗਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Central Punjab TV.
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਲਈ ਸਮਾਂ ਕੱਢਿਆ ਤੇ ਮੈਨੂੰ ਇਹਨਾਂ ਦਰਸ਼ਕਾਂ ਦੇ ਰੂਬਰੂ ਕਰਾਉਣ ਦੇ ਲਈ ਮੈਨੂੰ ਤੁਸੀਂ ਇੱਕ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਗਗਨਵੀਰ ਜੀ, ਮੈਂ ਜਿਵੇਂ ਗੱਲ ਕੀਤੀ ਵੀ ਤੁਸੀਂ ਜਿੱਥੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹੋ, ਪੰਜਾਬੀ ਦੀ ਸੇਵਾ ਕਰ ਰਹੇ ਹੋ, ਉੱਥੇ ਹੀ ਲੋਕਾਂ ਨੂੰ ਸਿੱਧੇ ਰਾਹ ਵੀ ਪਾ ਰਹੇ ਹੋ, ਗੁਰਬਾਣੀ ਦੇ ਨਾਲ ਤੁਸੀਂ ਜੋੜ ਰਹੇ ਹੋ, ਗੁਰਬਾਣੀ ਸੁਣਦੇ ਵੀ ਹੋ ਹਰ ਟਾਈਮ ਅਤੇ ਗੁਰਬਾਣੀ ਲਿਖਦੇ ਵੀ ਹੋ। ਅਸੀਂ ਦੇਖਿਆ ਪਰਮਾਤਮਾ ਨੇ ਤੁਹਾਨੂੰ ਅਜਿਹਾ ਇੱਕ ਹੁਨਰ ਦਿੱਤਾ, ਅਜਿਹੀ ਇੱਕ ਤੁਹਾਡੇ ਬਖਸ਼ਿਸ਼ ਕੀਤੀ ਆ, ਤੁਹਾਡੇ ਕਲਮ ਵਿੱਚ ਅਜਿਹੀ ਤਾਕਤ ਦਿੱਤੀ ਆ ਜਿਹੜੀ ਕਿ ਤੁਸੀਂ ਗੁਰਬਾਣੀ ਦੀਆਂ ਪਵਿੱਤਰ ਜਿਹੜੀਆਂ ਪੰਕਤੀਆਂ ਨੇ ਜਾਂ ਸ਼ਲੋਕ ਨੇ ਜਿਹੜੇ ਤੁਸੀਂ ਉਹ ਬੜੇ ਖੂਬ ਖੂਬ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਤੁਸੀਂ ਆਪਣੇ ਕਲਮ ਦੇ ਨਾਲ ਜਿਹੜੇ ਤੁਸੀਂ ਪ੍ਰਕਾਸ਼ਿਤ ਕਰਦੇ ਹੋ। ਕਿਸ ਤਰ੍ਹਾਂ ਜ਼ਿਹਨ 'ਚ ਆਇਆ, ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਅਤੇ ਕਿੰਨੇ ਚਿਰ ਤੋਂ ਤੁਸੀਂ ਜਿਹੜੀ ਸੇਵਾ ਨਿਭਾ ਰਹੇ ਹੋ?
ਭਾਈ ਸਾਹਿਬ ਜੀ, ਜੇਕਰ ਪਹਿਲਾਂ ਮੈਂ ਗੱਲ ਕਰਾਂ ਕਿ ਇਹ ਇੱਕ ਐਸੀ ਦਾਤ ਪਾਤਸ਼ਾਹ ਨੇ ਝੋਲੀ ਪਾਈ ਹੈ। ਪਹਿਲਾਂ ਤਾਂ 3 ਸਾਲ ਪਹਿਲਾਂ ਦੀ ਜੇਕਰ ਗੱਲ ਕਰ ਲਈਏ ਉਸ ਸਫ਼ਰ ਦੀ, ਲੰਬਾ ਸਫ਼ਰ ਹੈ 3 ਸਾਲ ਦਾ। ਪਹਿਲਾਂ ਤਾਂ ਗੁਰੂ ਪਾਤਸ਼ਾਹ ਦੀ ਵਡਮੁੱਲੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਗਈ। ਤੇ ਉਸ ਤੋਂ ਬਾਅਦ ਜ਼ਿਹਨ 'ਚ ਆਇਆ ਕਿ ਕਿਉਂ ਨਾ ਹੁਣ ਗੁਰੂ ਸਾਹਿਬ ਵਾਲਿਆਂ ਨੇ, ਗੁਰੂ ਨੇ ਮੈਨੂੰ ਆਪਣੀ ਇਸ ਵਡਮੁੱਲੀ ਦਾਤ ਦੇ ਨਾਲ ਮੈਨੂੰ ਨਿਵਾਜਿਆ ਤੇ ਹੁਣ ਥੋੜ੍ਹਾ ਜਿਹਾ ਜ਼ਿੰਦਗੀ ਨੂੰ ਬਦਲੀਏ। ਜਿੰਨਾ ਸਮਾਂ ਨਿਕਲ ਗਿਆ ਉਹ ਪਿੱਛੇ ਸੀ, ਹੁਣ ਅਗਲਾ ਪਾਸੇ ਨੂੰ ਸੰਭਾਲੀਏ। ਪਿਛਲੇ ਔਗਣ ਬਖਸ਼ੇ ਪ੍ਰਭ ਆਗੇ ਮਾਰਗ ਪਾਵੇ, ਹੈ ਨਾ। ਉਹ ਇਹ ਚੀਜ਼ ਆ ਕਿ ਹੁਣ ਅੱਗੇ ਸਾਡੇ ਕੋਲ ਉਹ ਸਮਾਂ ਆ ਗਿਆ ਕਿ ਆਪਣੇ ਆਪ ਨੂੰ ਸਿੱਧੇ ਰਾਹ ਪਾਈਏ। ਗੁਰਦੁਆਰਾ ਸਾਹਿਬ ਜਾਣਾ ਸਵੇਰੇ, ਤੇ ਇੱਕ ਦਿਨ ਐਸਾ ਆਇਆ ਕਿ ਪਾਤਸ਼ਾਹ ਨੇ ਇਹ ਕਿਹਾ ਕਿ ਉੱਥੇ ਆ ਹੁਕਮਨਾਮਾ ਸਾਹਿਬ ਲਿਖ। ਉੱਥੋਂ ਦੇ ਗ੍ਰੰਥੀ ਸਿੰਘ ਜੀ ਨੂੰ ਕਿਹਾ ਕਿ ਮੈਂ ਇਹ ਲਿਖਾਂ ਜੀ? ਤੇ ਉਹਨਾਂ ਨੇ ਕਿਹਾ ਤੂੰ ਲਿਖ। ਅੱਜ ਉਹ ਜਿਹੜੇ ਲਿਖਦੇ ਉਹ ਆਏ ਆਏ ਨਹੀਂ ਹੈ। ਫਿਰ ਉਸ ਤਰੀਕੇ ਨਾਲ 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 ਇੱਕ ਦਿਨ ਪਹਿਲੇ ਲਿਖਿਆ, ਹੱਥ ਵੀ ਕੰਬੇ, ਲਿਖਣ ਲੱਗਿਆ ਡਰ ਵੀ ਲੱਗਾ। ਚਲੋ ਸ਼ੁਰੂਆਤ ਸੀ, ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ। ਅਗਲਾ ਦਿਨ, ਤੀਜਾ ਦਿਨ, ਕਰਦਿਆਂ ਕਰਦਿਆਂ ਕੁਝ ਮਹੀਨੇ ਬੀਤ ਗਏ। ਉਸ ਤੋਂ ਬਾਅਦ ਐਸੀ ਮਨ ਦੇ ਅੰਦਰ ਖਿੱਚ ਵੀ ਪੈਣੀ ਸ਼ੁਰੂ ਹੋ ਗਈ, ਜਿਵੇਂ ਕਿ ਅਸੀਂ ਬੱਚੇ ਨੂੰ ਇੱਕ ਖਿਡੌਣਾ ਦੇ ਦਿੰਦੇ ਹਾਂ ਤੇ ਉਸ ਤੋਂ ਬਾਅਦ ਰੋਜ਼ ਨਵੇਂ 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 ਖਿਡੌਣੇ ਨਾਲ ਖੇਡਣ ਨੂੰ ਦਿਲ ਕਰਦਾ। ਤੇ ਗੁਰੂ ਪਾਤਸ਼ਾਹ ਜੀ ਦੀਆਂ ਇਹ ਤੁਕਾਂ ਨੇ ਰੋਜ਼ ਹੀ ਇੱਕ ਐਸਾ ਮਨ ਦੇ ਵਿੱਚ ਪ੍ਰੇਮ ਲੈ ਕੇ ਆਉਣਾ ਕਿ ਅੱਜ ਪਾਤਸ਼ਾਹ ਨੇ ਇਹ ਫਰਮਾਨ ਕੀਤਾ, ਅੱਜ ਪਾਤਸ਼ਾਹ ਨੇ ਇਹ ਫਰਮਾਨ ਕੀਤਾ, ਤੇ ਮਨ ਦੇ ਅੰਦਰ ਇਹ ਰੀਝ ਆਉਣੀ ਕਿ ਇਹਨੂੰ ਮੈਂ ਸੋਹਣੀ ਤੋਂ ਸੋਹਣੀ, ਸੋਹਣੀ ਤੋਂ ਸੋਹਣੀ ਹੈਂਡਰਾਈਟਿੰਗ 'ਚ ਲਿਖਾਂ। ਹੁਣ ਜੇਕਰ ਅਸੀਂ ਹੈਂਡਰਾਈਟਿੰਗ ਦੀ ਗੱਲ ਕਰੀਏ ਤੇ ਕੈਲੀਗ੍ਰਾਫੀ ਉਸ ਹੈਂਡਰਾਈਟਿੰਗ ਦਾ ਸ਼ਿੰਗਾਰ ਆ ਕਿ ਅਸੀਂ ਉਹਨੂੰ ਕਿਵੇਂ ਕਿੰਨੇ ਵਧੀਆ ਤਰੀਕੇ ਨਾਲ ਸ਼ਿੰਗਾਰ ਕੇ ਅਸੀਂ ਲਿਖਦੇ ਪਏ ਹਾਂ। ਤਿੰਨ ਪਾਤਸ਼ਾਹੀਆਂ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਹੈ, ਉੱਥੇ ਵੀ ਪਾਤਸ਼ਾਹ ਨੇ ਇੱਕ ਦਿਨ ਸੇਵਾ ਦਾ ਮੌਕਾ ਬਖਸ਼ਿਸ਼ ਕੀਤਾ ਤੇ ਨਾਲ ਇੱਕ ਸਿੰਘ ਜਿਹੜੇ ਆਉਂਦੇ ਸੀ ਤੇ ਉਹਨਾਂ ਦੀ ਕੁਛ ਐਸੀ ਰੂਟੀਨ ਬਣ ਗਈ ਕਿ ਉਹਨਾਂ ਨੂੰ ਬਾਹਰ ਜਾਣਾ ਪੈ ਰਿਹਾ ਸੀ ਤੇ ਮੈਨੂੰ ਕਹਿੰਦੇ ਵੀ ਤੁਸੀਂ ਹੁਕਮਨਾਮਾ ਸਾਹਿਬ ਲਿਖੋਗੇ? ਮੈਂ ਕਿਹਾ ਜੀ ਮੈਂ ਸ਼ਨੀ ਐਤਵਾਰ ਲਿਖ ਸਕਦਾ ਜਿੱਦਣ ਛੁੱਟੀ ਹੋਊਗੀ, ਅੱਗੋਂ ਪਿੱਛੋਂ ਮੇਰੇ ਲਈ ਥੋੜ੍ਹਾ ਔਖਾ ਹੋ ਜਾਣਾ, ਇੰਨੀ ਸਵਖਤੇ ਉੱਠਣਾ, ਬਾਅਦ 'ਚ ਜੋਬ 'ਤੇ ਵੀ ਜਾਣਾ। ਫਿਰ ਮਨ 'ਚ ਇਹ ਆਇਆ ਕਿ ਪਾਤਸ਼ਾਹ ਤੈਨੂੰ ਕੋਈ ਝੋਲੀ 'ਚ ਦਾਤ ਪਾ ਰਹੇ ਆ ਤੇ ਮੈਂ ਪਿੱਛੇ ਹਟ ਰਿਹਾ। ਫਿਰ ਆਇਆ ਕਿ ਨਹੀਂ, ਤਿਆਰ ਹੋ ਕੇ ਚੱਲ ਜੂੰਗਾ, ਇਹ ਸੇਵਾ ਲੈ ਲਈਏ ਕਿਸੇ ਤਰੀਕੇ ਨਾਲ, ਇਹ ਬੜੀ ਵੱਡੀ ਦਾਤ ਹੈ ਜਿਹੜੀ ਮੈਨੂੰ ਮਿਲਦੀ ਪਈ ਹੈ। ਸੋ ਉਸੇ ਤਰੀਕੇ ਨਾਲ ਉਹ ਕਰਦੇ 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 ਐਸੀ ਰੂਟੀਨ ਬੱਝੀ ਤੇ ਗੁਰੂ ਸਾਹਿਬ ਨੇ ਬੜੀ ਹੀ ਵਧੀਆ ਮੇਰੇ ਕੋਲੋਂ ਉਹ ਸੇਵਾ ਲਿੱਤੀ ਔਰ ਬੜੇ ਨਿਸ਼ਚੇ ਦੇ ਨਾਲ ਮੈਂ ਜਾ ਕੇ ਇਹ ਸੇਵਾ ਉੱਥੇ ਨਿਭਾਉਣ ਦੇ ਕਾਬਲ ਹੋ ਸਕਿਆ। ਤੇ ਉਸ ਤੋਂ ਬਾਅਦ ਕੀ ਹੈ ਕਿ ਇਹ ਜੋ ਤੁਸੀਂ ਦੇਖ ਰਹੇ ਹੋ ਇੱਥੋਂ ਤੱਕ ਦਾ ਸਫ਼ਰ, ਇਹ ਸਾਰਾ ਪ੍ਰੈਕਟਿਸ ਉੱਤੇ ਹੀ ਆ। ਔਰ ਵੱਡੀ ਗੱਲ ਜਿਹੜੇ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਸਭਰਾ, ਹੈੱਡ ਗ੍ਰੰਥੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਉਹਨਾਂ ਨੂੰ ਇਸ ਚੀਜ਼ ਦਾ ਮੈਂ ਦਿਖਾਇਆ। ਮੇਰੇ ਨਾਲ ਕਿਤੇ ਇੱਕ ਦਿਨ ਮੇਲ ਹੋਇਆ ਤੇ ਮੈਨੂੰ ਕਹਿੰਦੇ ਕਿ ਤੇਰੇ ਕੋਲੋਂ ਹੋਰ ਬਹੁਤ ਸਾਰੀ ਸੇਵਾ ਲੈਣੀ ਆ, ਬਹੁਤ ਖੂਬ ਲਿਖਦਾ ਪਿਆ ਤੂੰ, ਤੂੰ ਮੈਨੂੰ ਲਿਖੀ ਜਾਇਆ ਕਰ, ਪੰਕਤੀਆਂ ਭੇਜ ਦੇਣੀ ਵੀ ਅੱਜ ਇਹ ਲਿਖ ਕੇ ਭੇਜ, ਅੱਜ ਇਹ ਲਿਖ ਕੇ ਭੇਜ, ਜਿਵੇਂ ਇੱਕ ਬੱਚੇ ਨੂੰ ਅਸੀਂ ਹੋਮਵਰਕ ਦੇ ਦਿੰਦੇ ਹਾਂ ਉੱਦਾਂ ਦੇਣਾ। ਫਿਰ ਮੈਨੂੰ ਕਹਿੰਦੇ ਵੀ ਤੂੰ ਨਾ ਇੱਕ ਮੈਨੂੰ ਲਿਖ ਕੇ ਦੇ ਫਰੇਮ, ਮੈਂ ਕਿਸੇ ਨੂੰ ਦੇਣਾ। ਤੇ ਮਨ 'ਚ ਬੜੀ ਖੁਸ਼ੀ ਆਈ ਕਿ ਕਿਸੇ ਨੂੰ ਫਰੇਮ ਮੇਰਾ ਹੱਥ ਲਿਖਤ ਦੇਣਾ। ਫਿਰ ਉਸ ਤੋਂ ਬਾਅਦ ਉਹ ਦਿੱਤਾ। ਉਦੋਂ ਬਹੁਤ ਸਾਰੀਆਂ ਚੀਜ਼ਾਂ ਦਾ ਨਹੀਂ ਸੀ ਪਤਾ, ਵੇਖ ਵੇਖ ਕੇ ਲਿਖ ਤੇ ਜ਼ਰੂਰ ਲਿੱਤਾ, ਪਰ ਜਦੋਂ ਸ਼ਿੰਗਾਰ ਕਰਨ ਦੀ ਗੱਲ ਆਉਂਦੀ ਫਿਰ ਸ਼ਿੰਗਾਰਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ। ਪੇਪਰ ਨੂੰ ਬੈਕਗਰਾਊਂਡ ਕਲਰ ਦੇਣਾ, ਬਾਰਡਰ ਦੇਣਾ, ਅਲੱਗ-ਅਲੱਗ ਕਲਮਾਂ ਦੇ ਨਾਲ ਲਿਖਣਾ, ਅਲੱਗ-ਅਲੱਗ ਸਿਆਹੀ ਦੇ ਨਾਲ ਲਿਖਣਾ, ਤੇ ਉਹ ਆਪਣੇ ਆਪ ਦੇ ਵਿੱਚ ਹੀ ਖੂਬਸੂਰਤੀ ਬਾਹਰ ਲੈ ਕੇ ਆਉਂਦਾ। ਫਿਰ ਉਹਨਾਂ ਨੇ ਕਹਿਣਾ ਕਿ ਜੋ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਮੂਲ ਇਹ ਉਪਦੇਸ਼ ਹੈ ਨਾ, ਉਹ ਸਾਡੇ ਕੋਲ ਮੂਲ ਮੰਤਰ ਹੈ। ਸਾਰੀ ਗੁਰਬਾਣੀ ਦਾ ਨਿਚੋੜ ਮੂਲ ਮੰਤਰ ਹੈ, ਉਸ ਇੱਕ ਨਾਲ ਜੋੜਦੇ ਪਏ। ਹੁਣ ਫਿਰ ਉਸ ਨੂੰ ਹੀ ਉਹਨਾਂ ਨੂੰ ਮੈਂ ਕਿੰਨਾ ਲਿਖ ਲਿਖ ਕੇ ਦੇਣੀਆਂ, ਬਹੁਤ ਸਾਰੀਆਂ ਐਸੇ ਫਰੇਮਸ। ਉਹਨਾਂ ਨੇ ਕਹਿਣਾ ਕਿ ਅਸੀਂ ਜਿੱਥੇ ਜਾਂਦੇ ਹਾਂ ਇਹ ਜ਼ਰੂਰ ਦੇਵਾਂਗੇ, ਜਿਹੜੇ ਘਰ 'ਚ ਗੁਰਬਾਣੀ ਹੈ ਨਾ, ਉਹ ਹਮੇਸ਼ਾ ਸੱਚੇ ਮਾਰਗ ਉੱਤੇ ਹੀ ਚੱਲਦੇ ਨੇ। ਬਾਅਦ 'ਚ ਬੱਚੇ ਉਹ ਚਾਹੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਘਰ ਵਿੱਚ ਨੌਜਵਾਨ ਨੇ, ਉਹ ਗਲਤ ਰਾਹ ਨਹੀਂ ਜਾਣਗੇ। ਅਤੇ ਉਹਨਾਂ ਨੇ ਐਸੀਆਂ ਮੇਰੇ ਕੋਲ ਲਿਖਵਾ ਲਿਖਵਾ ਕੇ, ਲਿਖਵਾ ਲਿਖਵਾ ਕੇ ਦੇਣੀਆਂ ਕਿ ਮੇਰੀ ਬਹੁਤ ਸਾਰੀ ਪ੍ਰੈਕਟਿਸ ਉਹਨਾਂ ਵੱਲੋਂ ਹੀ ਕਰਵਾਈ ਗਈ। ਅੱਜ ਉਹ ਅਗਰ ਉਹ ਇਸ ਵੀਡੀਓ ਨੂੰ ਦੇਖ ਰਹੇ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਿੰਘ ਸਾਹਿਬ ਜੀ ਦਾ ਕਿ ਉਹਨਾਂ ਨੇ ਮੈਨੂੰ ਇਸ ਸਿੱਧੇ ਰਾਹ ਪਾਇਆ ਅਤੇ ਮੇਰੇ ਕੋਲੋਂ ਇਹ ਸੇਵਾ ਜਿਹੜੀ ਆ ਉਹ ਨਾਲ ਨਾਲ ਲੈਣ ਦਾ ਮੈਨੂੰ ਮੌਕਾ ਦਿੱਤਾ।
ਬਿਲਕੁਲ ਜੀ। ਤੇ ਮੈਨੂੰ ਇਸ ਗਗਨਵੀਰ ਜੀ, ਜਿਹੜਾ ਤੁਸੀਂ ਸੇਵਾ ਨਿਭਾ ਰਹੇ ਹੋ, ਜਿਵੇਂ ਜਿਵੇਂ ਗੱਲ ਕੀਤੀ ਜਿਸ ਪੰਜਾਬੀ ਮਾਂ ਬੋਲੀ, ਪੰਜਾਬੀਆਂ ਨੂੰ ਵੀ ਜਿੱਥੇ ਬੜਾਵਾ ਦੇ ਰਹੇ ਹੋ। ਅਸੀਂ ਦੇਖਿਆ ਅੱਜ ਕੱਲ੍ਹ ਲੋਕ ਪੰਜਾਬੀ ਮਾਂ ਬੋਲੀ ਭੁੱਲਦੇ ਜਾਂਦੇ ਨੇ, ਪਰ ਤੁਹਾਡੇ ਵੱਲੋਂ ਬੜੀ ਵਧੀਆ ਤੇ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕੀਤੀ ਜਾ ਰਹੀ ਆ। ਉੱਥੇ ਤੁਸੀਂ ਗੁਰਬਾਣੀ ਦੇ ਨਾਲ ਲੋਕ ਸਿੱਧੇ ਰਾਹ ਲੋਕਾਂ ਤੁਸੀਂ ਲਾ ਰਹੇ ਹੋ। ਤੇ ਮੈਨੂੰ ਇਹ ਦੱਸੋ, ਜਿਹੜੇ ਤੁਸੀਂ ਲਿਖਦੇ ਹੋ, ਜਿਹੜੀਆਂ ਇਹ ਪੰਕਤੀਆਂ ਲਿਖਦੇ ਹੋ ਜਿਹੜੀਆਂ ਤੁਸੀਂ, ਇਹ ਫਿਰ ਕਿਸ ਤਰ੍ਹਾਂ ਲਿਖਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਇਹਦੇ ਵਾਸਤੇ ਕੁਝ ਸਪੈਸ਼ਲ ਜਿਹੜੀ ਸਿਆਹੀ ਦੀ ਵਰਤੋਂ ਕਰਨੀ ਪੈਂਦੀ ਆ, ਕੁਝ ਸਪੈਸ਼ਲ ਪੇਪਰ ਦੀ ਵਰਤੋਂ ਕਰਨੀ ਪੈਂਦੀ ਆ, ਕਿ ਜਾਂ ਜਿਹੜੇ ਤੁਸੀਂ ਸਪੈਸ਼ਲ ਇਹਦੇ ਵਾਸਤੇ ਕੋਈ ਕਲਮ ਜਿਹੜੀ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਕਿਸ ਤਰ੍ਹਾਂ ਸਾਰਾ ਮਟੀਰੀਅਲ ਲਿਆਉਂਦੇ ਹੋ, ਕਿਸ ਤਰ੍ਹਾਂ ਤਿਆਰ ਕਰਦੇ ਹੋ ਤੇ ਕਿਸ ਤਰ੍ਹਾਂ ਵਰਤੋਂ ਹੁੰਦੀ ਹੈ?
ਭਾਈ ਸਾਹਿਬ, ਜੇਕਰ ਇਸ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਅਕਸਰ ਘਰ ਵਿੱਚ ਤੁਹਾਡੇ ਗ੍ਰੈਂਡਫਾਦਰ, ਤੁਹਾਡੇ ਮਾਤਾ ਪਿਤਾ ਜੀ ਤੁਹਾਨੂੰ ਇਹ ਦੱਸਦੇ ਹੋਣਗੇ ਕਿ ਅਸੀਂ ਪਹਿਲਾਂ ਕਲਮਾਂ ਤੇ ਫੱਟੀ ਦੇ ਨਾਲ ਲਿਖਦੇ ਸਾਂ, ਅਤੇ ਉਹ ਕਲਮਾਂ ਤੇ ਫੱਟੀ ਹੀ ਇਸ ਦਾ ਜਿਹੜਾ ਆ ਉਹ ਸਟਾਰਟਿੰਗ ਸੀ ਜਿਨ੍ਹਾਂ ਨਾਲ ਅਸੀਂ ਇਹਨਾਂ ਨੂੰ ਲਿਖਦੇ ਸਾਂ। ਕਾਨਿਆਂ ਦੀਆਂ ਜਾਂ ਬਾਂਸ ਦੀਆਂ ਕਲਮਾਂ ਆਉਂਦੀਆਂ ਸੀ ਜਿਨ੍ਹਾਂ ਨੂੰ ਘੜਨਾ ਅਤੇ ਇਹਨਾਂ ਨਾਲ ਲਿਖਣਾ। ਅੱਜ ਇਹ ਚੀਜ਼ ਵੀ ਲੱਭਣੀ ਇੱਕ ਤੁਹਾਡੇ ਵਾਸਤੇ ਚੈਲੰਜ ਹੋ ਜਾਂਦੀ ਕਿ ਵਾਰੀ ਨਹੀਂ ਵੀ ਚੀਜ਼ਾਂ ਲੱਭਦੀਆਂ, ਔਰ ਅੱਜ ਦੀ ਜਨਰੇਸ਼ਨ ਨੂੰ ਇਹ ਚੀਜ਼ਾਂ ਦਾ ਮੈਕੈਨਿਜ਼ਮ ਹੀ ਨਹੀਂ ਪਤਾ ਕਿ ਇਹ ਕਿਵੇਂ ਵਰਤੀਆਂ ਜਾਂਦੀਆਂ ਸੀ, ਇਹਨਾਂ ਵਿੱਚ ਉਹ ਇੰਕ ਕਿੱਥੇ ਪੈਂਦੀ ਹੈ ਜਾਂ ਇਹਨਾਂ ਵਿੱਚ ਉਹ ਸਾਰਾ ਪੈਂਦਾ ਹੀ ਕਿੱਥੇ ਜਿੱਥੋਂ ਇਹ ਇੰਕ ਆਉਂਦੀ ਆ। ਪਰ ਉਹਨਾਂ ਨੂੰ ਨਹੀਂ ਪਤਾ ਕਿ ਇਹ ਡਿਪ ਪੈਨ ਦਾ ਕੰਮ ਕਰਦੀ ਹੈ। ਪਰ ਹੁਣ ਅੱਜ ਉਹ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਸਟੀਲ ਦੀਆਂ ਨਿਬਸ ਨੇ ਜਿਹੜੀਆਂ ਨੇ ਉਹ ਲੈ ਚੁੱਕੀਆਂ ਹੋਈਆਂ ਨੇ ਅਤੇ ਇਹਨਾਂ ਦੇ ਨਾਲ ਵੀ ਲਿਖਿਆ ਜਾਂਦਾ ਪਿਆ। ਜਨਰੇਸ਼ਨ ਦਾ ਜ਼ਰੂਰ ਫਰਕ ਪੈ ਚੁੱਕਾ, ਪਰ ਲਿਖਣ ਦਾ ਅਜੇ ਵੀ ਉਹ ਮੈਕੈਨਿਜ਼ਮ ਰਹਿ ਰਿਹਾ। ਇਹਨੂੰ ਅਸੀਂ ਸਿਆਹੀ ਦੇ ਨਾਲ ਡੋਬ ਡੋਬ ਕੇ ਲਿਖਦੇ ਹਾਂ ਅਤੇ ਫਿਰ ਡਿਪੈਂਡ ਕਰਦਾ ਕਿ ਤੁਸੀਂ ਕਿਸੇ ਜਗ੍ਹਾ 'ਤੇ ਮੋਟਾ ਲਿਖਣਾ ਤਾਂ ਨਿਬ ਦਾ ਸਾਈਜ਼ ਵੱਡਾ ਹੋ ਜਾਂਦਾ, ਕਿਤੇ ਬਰੀਕ ਲਿਖਣਾ ਤਾਂ ਉਹਦੇ ਵਰਗਾ ਹੋ ਜਾਂਦਾ। ਸੋ ਇਹ ਸਾਰਾ ਕੁਝ ਇਹਨਾਂ ਕਲਮਾਂ ਦੇ ਨਾਲ ਹੀ ਹੈਗਾ। ਪਰ ਜਿਵੇਂ ਅਕਸਰ ਛੋਟੇ ਹੁੰਦੇ ਹੁੰਦਾ ਸੀ ਕਿ ਕਿਸੇ ਬੱਚੇ ਦੀ ਹੈਂਡਰਾਈਟਿੰਗ ਵਧੀਆ ਹੈਗੀ ਅਤੇ ਸ਼ਾਇਦ ਉਹ ਪੈਨ ਦੇ ਵਿੱਚ ਕੁਝ ਲਿਖਿਆ ਹੋਇਆ, ਅਤੇ ਉਹ ਜਿਵੇਂ ਧਿਆਨ ਚੰਦ ਵਾਲਾ ਵੀ ਹਾਕੀ ਦੇ ਨਾਲ ਬਾਲ ਜੁੜ ਜਾਂਦੀ ਤਾਂ ਉਹ ਲੈ ਕੇ ਚੱਲ ਜਾਂਦਾ ਵੀ ਨਹੀਂ, ਉਸ ਹਾਕੀ ਦੇ ਵਿੱਚ ਕੁਛ ਹੈਗਾ, ਉਹਨੂੰ ਜ਼ਰੂਰ ਉਹਦਾ ਮੁਆਇਨਾ ਕਰੋ। ਸੋ ਮੁਆਇਨਾ ਇਹਨਾਂ ਨੂੰ ਕਰਨ ਦੇ ਨਾਲ ਕੁਛ ਨਹੀਂ ਹੋਣਾ, ਇਹ ਪ੍ਰੈਕਟਿਸ ਹੈ। ਵੱਡੀ ਗੱਲ ਜੋ ਦਾਤ, ਜੋ ਤੁਹਾਨੂੰ ਆਰਟ ਤੁਹਾਡੇ ਅੰਦਰ ਹੀ ਛੁਪਿਆ ਹੋਇਆ, ਉਹਨੂੰ ਕੱਢਣ ਦੀ ਜ਼ਰੂਰਤ ਹੈ। ਸੋ ਕਿਤੇ ਨਾ ਕਿਤੇ ਉਹ ਐਸੀ ਬਖਸ਼ਿਸ਼ ਹੋਈ, ਨਿਕਲਿਆ ਬਾਹਰ ਅਤੇ ਅੱਜ ਤੁਸੀਂ ਮੈਨੂੰ ਇਹ ਸੰਗਤਾਂ ਦੇ ਸਾਹਮਣੇ ਰੂਬਰੂ ਕਰਵਾ ਰਹੇ ਹੋ ਜੀ।
ਬਿਲਕੁਲ ਜੀ। ਤੇ ਗੱਲ ਕਰੀਏ ਗਗਨਵੀਰ ਜੀ, ਤੁਸੀਂ ਕਲਮਾਂ ਦੀ ਗੱਲ ਕੀਤੀ ਵੀ ਕਲਮਾਂ ਦੇ ਨਾਲ ਤੁਸੀਂ ਜਿਹੜਾ ਇਹ ਸਾਰਾ ਲਿਖਦੇ ਹੋ, ਪੰਜਾਬੀ ਦੀ ਸੇਵਾ ਵੀ ਕਰਦੇ ਹੋ। ਤੇ ਮੈਨੂੰ ਇਹ ਦੱਸੋ ਵੀ ਅੱਜ ਕੱਲ੍ਹ ਜਿਵੇਂ ਜ਼ਮਾਨਾ ਮਾਡਰਨ ਹੋ ਗਿਆ, ਪਹਿਲੋਂ ਅਸੀਂ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਾਨਿਆਂ ਦੇ ਨਾਲ ਜਾਂ ਹੋਰ ਜਿਹੜੇ ਬਾਂਸ ਦੇ ਨਾਲ ਜਿਹੜੀਆਂ ਕਲਮਾਂ ਹੁੰਦੀਆਂ ਸੀ, ਉਸ ਨਾਲ ਜਿਹੜੀ ਕੀ ਲਿਖੀਆਂ ਜਾਂਦੀਆਂ ਸੀ, ਤੇ ਅੱਜ ਕੱਲ੍ਹ ਜਿਵੇਂ ਮਾਡਰਨ ਜ਼ਮਾਨਾ ਹੋ ਗਿਆ, ਅੱਜ ਕੱਲ੍ਹ ਨਿੰਬਾਂ ਵਾਲੀਆਂ ਆ ਗਈਆਂ ਨੇ ਜਿਹੜਾ ਵੱਖਰੀਆਂ, ਤੇ ਦੋਵਾਂ 'ਚ ਫਰਕ ਕੀ ਆ, ਅੰਤਰ ਕੀ ਆ? ਜੇ ਗੱਲ ਕਰੀਏ ਕਾਨਿਆਂ ਵਾਲੀ ਦੇ ਨਾਲ ਜਾਂ ਜਿਹੜੀਆਂ ਉਸ ਦੇ ਨਾਲ, ਉਹਨਾਂ ਨਾਲ ਜਿਹੜੀ ਹੈਂਡਰਾਈਟਿੰਗ ਜਾਂ ਲਿਖਾਈ ਜਿਹੜੀ ਆ ਉਹਨਾਂ ਵਧੀਆ ਆਉਂਦੀ ਹੈ ਕਿ ਜਾਂ ਪਿੰਨਾਂ ਦੇ ਨਾਲ ਆਉਂਦੀ ਹੈ? ਤਾਂ ਜ਼ਰੂਰ ਸਾਂਝਾ ਕਰ ਦਿਓ।
ਸਰ ਦੇਖੋ, ਜਿੱਥੇ ਕਿ ਇਹ ਜੋ ਬਾਂਸ ਦੀ ਜਿਹੜੀ ਕਲਮ ਹੈ, ਇਹਨੂੰ ਘੜਨਾ ਪਏਗਾ। ਹੁਣ ਅਗਰ ਮੈਂ ਇਹਨੂੰ ਬਹੁਤ ਟਿੱਪ ਬਰੀਕ ਰੱਖੀ ਹੋਈ ਤਾਂ ਮੈਨੂੰ ਇਹ ਵੀ ਮੈਂ ਬਰੀਕ ਹੀ ਲਿਖ ਸਕਦਾ। ਹੁਣ ਮੋਟੀ ਵਾਸਤੇ ਕੀ ਹੈ ਕਿ ਮੈਨੂੰ ਇਸ ਤਰੀਕੇ ਨਾਲ ਥੋੜ੍ਹਾ ਵਿੱਚੋਂ ਚੀਰ ਦੇ ਕੇ ਥੋੜ੍ਹਾ ਮੋਟਾ ਕਰਨਾ ਪੈਣਾ, ਯਾਨੀ ਕਿ ਤੁਹਾਨੂੰ ਆਪਣਾ ਇਸ ਚੀਜ਼ ਨੂੰ ਘੜਨ ਦੀ ਆਪ ਲੋੜ ਪੈਣੀ ਆ। ਸੋ ਉਹ ਇਸ ਤਰੀਕੇ ਨਾਲ ਆਪਾਂ ਕਰਕੇ ਫਿਰ ਆਪਾਂ ਲਿਖਣ ਦੇ ਕਾਬਲ ਹੁੰਦੇ। ਪਰ ਜੇਕਰ ਮੈਂ ਇਹੀ ਗੱਲ ਕਰ ਲਾਂ ਤੇ ਅੱਜ ਮੇਰੇ ਕੋਲ ਆਹ ਤੁਸੀਂ ਦੇਖ ਸਕਦੇ ਹੋ, ਵੇਖਣ ਨੂੰ ਕਿਸੇ ਨੂੰ ਪਲਟਾ ਲੱਗਣਾ, ਪਰ ਹੈ ਤੇ ਇਹ ਕਲਮ ਹੀ ਜੇ। ਸੋ ਇਹ ਇੰਨੀ ਇੰਨੀ ਕਲਮ ਹੀ ਜਿਹੜੀ ਆ ਉਹ ਸਾਡੇ ਕੋਲ ਅੱਜ ਆ ਚੁੱਕੀ ਹੈ ਕਿ ਅਸੀਂ ਲਿਖਣ ਦੇ ਵਾਸਤੇ ਬਸ ਤਿਆਰ ਬਰ ਤਿਆਰ ਰਹੀਏ, ਸਮਾਨ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਂਦਾ। ਸੋ ਆਹ ਸਾਰੀਆਂ ਜਿਹੜੀਆਂ ਕਲਮਾਂ ਨੇ ਉਹ ਇਸ ਲਿਖਣ ਦੇ ਹੀ ਕੰਮ ਵਿੱਚ ਆਉਂਦੀਆਂ ਪਈਆਂ ਨੇ। ਫਰਕ ਸਿਰਫ ਇਸ ਚੀਜ਼ ਦਾ ਆ ਕਿ ਅੱਜ ਇਹਨਾਂ ਚੀਜ਼ਾਂ ਜਿਹੜੀਆਂ ਪਹਿਲੀ ਚੀਜ਼ਾਂ ਸੀ ਉਹਨਾਂ ਨੂੰ ਲੱਭਣ ਦੇ ਲਈ ਵੀ ਕਈ ਵਾਰੀ ਜਦੋਜਹਿਦ ਕਰਨੀ ਪੈਂਦੀ। ਅੱਜ ਅਗਰ ਅਸੀਂ ਕਹਿ ਦਈਏ ਕਿ ਕਾਨਾ ਲੈ ਕੇ ਤੇ ਕਾਨੇ ਦੀ ਨੂੰ ਸੁਕਾ ਕੇ ਤੇ ਉਹਦੀ ਕਲਮ ਘੜਨੀ ਹੈ, ਤਾਂ ਸ਼ਾਇਦ ਤੁਹਾਨੂੰ ਲੱਗੂਗਾ ਕਿ ਯਾਰ ਕੰਮ ਕਰਨ ਤੋਂ ਹੀ ਰਹੀ ਜਾਂਦੇ ਆ, ਅਸੀਂ ਕਦੋਂ ਸੁੱਕੂਗਾ, ਕਦੋਂ ਕਰਾਂਗੇ ਤੇ ਕਦੋਂ ਇਸ ਚੀਜ਼ ਨੂੰ ਲਿਖਾਂਗੇ, ਮਤਲਬ ਘੜਨ ਲੱਗਿਆ ਤੋੜ ਕੇ ਨਾ ਬਹਿ ਜਾਈਏ। ਪਰ ਅੱਜ ਇਹ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਰੈਡੀਮੇਡ ਮਿਲ ਰਹੀਆਂ ਨੇ, ਤੁਸੀਂ ਬਸ ਕਰਨ ਵਾਲੇ ਬਣੋ। ਇੰਨੇ ਇੰਨੇ ਤਰ੍ਹਾਂ ਦੇ ਸਕੈਚ ਆ ਚੁੱਕੇ ਹੋਏ ਨੇ। ਸੋ ਜਿਵੇਂ ਇਹ ਇੱਥੇ ਤੁਹਾਨੂੰ ਦਿਖਾਉਣਾ ਚਾਹਾਂਗਾ, ਹੁਣ ਜੇਕਰ ਮੈਨੂੰ ਲੱਗਦਾ ਕਿ ਕਿਤੇ ਮੇਰੀ ਜ਼ਰੂਰਤ ਹੈ ਕਿ ਬਹੁਤ ਮੋਟਾ ਲਿਖਣਾ, ਤਾਂ ਉਹ ਇੰਨਾ ਮੋਟਾ ਸਕੈਚ ਵੀ ਜਿਹੜਾ ਹੈਗਾ। ਔਰ ਇਹ ਸਕੈਚ ਜਿਹੜੇ ਜੇਕਰ ਅਸੀਂ ਗੱਲ ਕਰਾਂ ਤੇ ਲਗਭਗ 750 ਦਾ ਇਹ ਇੱਕ ਸਕੈਚ ਇਸ ਵੇਲੇ ਜਿਹੜਾ ਮਾਰਕੀਟ 'ਚ ਅਵੇਲੇਬਲ ਆ। ਤੋ ਹੁਣ ਇੰਨੀਆਂ ਇੰਨੀਆਂ ਚੀਜ਼ਾਂ ਵੀ ਆ ਚੁੱਕੀਆਂ ਹੋਈਆਂ ਨੇ। ਫਿਰ ਇਹਦੇ ਨਾਲ ਹੀ ਮੈਂ ਇੱਕ ਗੱਲ ਜੋੜਦਾ ਕਿ ਜਿੱਥੇ ਸਾਡੇ ਕੋਲ ਤੁਸੀਂ ਮਾਡਰਨ ਦੀ ਗੱਲ ਕੀਤੀ ਹੈ, ਅੱਜ ਸਾਡੇ ਕੋਲ ਜਿਹੜਾ ਆ ਉਹ ਡਿਜੀਟਲਾਈਜੇਸ਼ਨ ਦਾ ਕੰਮ ਆ ਚੁੱਕਾ ਹੋਇਆ, ਜਿਹਦੇ ਵਿੱਚ ਕੀ ਹੈ ਕਿ ਕਹਿੰਦੇ ਕਿ ਅਸੀਂ ਕੋਈ ਜਿਵੇਂ ਮੈਂ ਹੁਣ ਤੁਹਾਡਾ ਹੀ ਨਾਂ ਇੱਥੇ ਜਿਵੇਂ ਲਿਖਿਆ ਹੋਇਆ ਕਿ ਜੇਕਰ ਅਸੀਂ ਕੋਈ ਕਿਤਾਬ ਦਾ ਕੋਈ ਕਵਰ ਬਣਾ ਰਹੇ ਹਾਂ ਤਾਂ ਉਹ ਕਹਿੰਦੇ ਨੇ ਕਿ ਡਿਜੀਟਲ 'ਚ ਬਣਾ ਕੇ ਦਿਓ ਤਾਂ ਜੋ ਪ੍ਰਿੰਟਿੰਗ ਕਰਨੀ ਸੌਖੀ ਰਹੂਗੀ। ਸੋ ਅੱਜ ਉਹ ਵੀ ਚੀਜ਼ਾਂ ਜਿਹੜੀਆਂ ਇੱਥੇ ਆ ਚੁੱਕੀਆਂ ਨੇ, ਪਰ ਤੁਸੀਂ ਫਿਰ ਉਹ ਗੱਲ ਵੀ ਤੁਸੀਂ ਇੱਕ ਕਦਮ ਵਧਾਓ ਅੱਗੇ, ਬਹੁਤ ਕੁਛ, ਬਹੁਤ ਕੁਛ ਐਸਾ ਮਾਰਕੀਟ ਵਿੱਚ ਅਵੇਲੇਬਲ ਹੈਗਾ ਜੀ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਅਭਿਆਸ ਦੀ ਗੱਲ ਕਰੀਏ, ਕਿਸ ਤਰ੍ਹਾਂ ਸਮਾਂ ਦੇ ਲੈਂਦੇ ਹੋ? ਪਰਿਵਾਰ ਨੂੰ ਟਾਈਮ ਦੇਣਾ ਹੁੰਦਾ, ਕੰਪਿਊਟਰ ਟੀਚਰ ਹੋ, ਸਕੂਲ ਵੀ ਟਾਈਮ ਦੇਣਾ ਹੁੰਦਾ, ਤੇ ਅਭਿਆਸ ਕਿੰਨਾ ਕੁ ਰੋਜ਼ ਕਰਦੇ ਹੋ ਇਹਦੇ ਵਾਸਤੇ ਜੀ? ਵੀ ਰੋਜ਼ ਦੇ ਰੋਜ਼ ਤੁਸੀਂ ਨਿਖਰਦੀ ਤੁਹਾਡੇ ਹੱਥ ਜਿਹੜੀ ਹੈ ਪਰਮਾਤਮਾ ਨੇ ਕਲਮ ਦਿੱਤੀ ਆ, ਰੋਜ਼ ਦੇ ਰੋਜ਼ ਨਿਖਾਰ ਕਿੰਨਾ ਕੁ ਆਉਂਦਾ, ਇਹਦੇ ਵਾਸਤੇ ਅਭਿਆਸ ਕਿੰਨਾ ਕੁ ਜ਼ਰੂਰੀ ਆ?
ਅਭਿਆਸ ਭਾਜੀ, ਜਿਵੇਂ ਤੁਹਾਨੂੰ ਪਤਾ ਹੈ ਕਿ practice makes a man perfect, ਵੀ ਛੋਟੀਆਂ ਛੋਟੀਆਂ ਜਿਹੜੀਆਂ ਤੁਹਾਡੀ ਪ੍ਰੈਕਟਿਸ ਕੀਤੀਆਂ ਹੋਈਆਂ ਨੇ ਉਹ ਤੁਹਾਨੂੰ ਇੱਕ ਪਰਫੈਕਸ਼ਨ ਵਾਲੇ ਪਾਸੇ ਲੈ ਕੇ ਜਾਂਦੀਆਂ ਨੇ। ਸੋ ਤੁਸੀਂ ਬਿਲਕੁਲ ਸਹੀ ਕਿਹਾ। ਗੱਲ ਇਹ ਆ ਜਾਂਦੀ ਕਿ ਜਦੋਂ ਤੁਹਾਡੇ ਮਨ ਦੇ ਅੰਦਰ ਸ਼ੌਂਕ ਪੈਦਾ ਹੋ ਜਾਂਦਾ ਔਰ ਜਿਹੜੀ ਚੀਜ਼ ਤੁਹਾਨੂੰ ਸਕੂਨ ਪੈਦਾ ਕਰਦੀ ਹੈ, ਜਿਹੜੀ ਚੀਜ਼ ਤੁਹਾਨੂੰ ਪਿਆਰ ਹੋ ਜਾਂਦਾ ਆ, ਲਿਵ ਲੱਗ ਜਾਂਦੀ ਆ, ਤੁਸੀਂ ਉਹਨੂੰ ਫਿਰ ਕਿਤੇ ਨਾ ਕਿਤੇ ਰਾਹੇ ਬਗਾਏ ਵੀ ਉਸ ਸਮੇਂ ਕੱਢ ਕੇ ਵੀ ਆਪਾਂ ਉਸ ਚੀਜ਼ ਨੂੰ ਕਰ ਲੈਂਦੇ ਹਾਂ। ਜਿਵੇਂ ਮੇਰੇ ਕੋਲ ਮੇਰੀ ਨੋਟਬੁੱਕ ਜਿਹਦੇ ਉੱਤੇ ਮੈਂ ਪ੍ਰੈਕਟਿਸ ਕਰਨੀ ਹੈ ਤੇ ਮੇਰੀਆਂ ਜਿਹੜਾ ਕਲਮਾਂ ਵਾਲਾ ਜਿਹੜਾ ਪਾਊਚ ਆ ਉਹ ਮੇਰੇ ਕੋਲ ਹਮੇਸ਼ਾ ਹੀ ਹੁੰਦਾ। ਮੈਨੂੰ ਜਿੱਥੇ ਸਮਾਂ ਲੱਗੇ, ਸਕੂਲ 'ਚ ਆ, ਘਰ ਆ, ਕਿਤੇ ਬਾਹਰ ਆ, ਤਾਂ ਮੈਂ ਉਸ ਚੀਜ਼ ਦੇ ਨਾਲ ਜ਼ਰੂਰ ਆਪਣਾ ਸਮਾਂ ਬਤੀਤ ਕਰਨ ਦੀ ਕੋਸ਼ਿਸ਼ ਕਰਦਾ। ਉਹ ਸਮਾਂ ਬਤੀਤ ਇਹ ਨਹੀਂ ਹੈ ਕਿ ਮੈਂ ਸਮਾਂ ਪਾਸ ਕਰ ਰਿਹਾ ਜਾਂ ਆਪਣਾ ਸਮਾਂ ਵੇਸਟ ਕਰ ਰਿਹਾ। ਮੇਰਾ ਅਭਿਆਸ ਹੁੰਦਾ ਕਿ ਮੈਂ ਇਹਨੂੰ ਜਿੰਨੀ ਪਰਫੈਕਸ਼ਨ ਉਹਦੇ ਵਿੱਚ ਲੈ ਕੇ ਆ ਸਕਦਾ ਉਹ ਲੈ ਕੇ ਆਵਾਂ। ਫਿਰ ਵੱਡੀ ਗੱਲ ਹੁੰਦੀ ਕਿ ਕਈ ਵਾਰੀ ਭਾਈ ਸਾਹਿਬ ਤੁਹਾਨੂੰ ਆਪਣੀਆਂ ਜੋ ਇੰਕਸ ਨੇ ਉਹ ਵੀ ਤੁਹਾਨੂੰ ਆਪਣੇ ਮੁਤਾਬਕ, ਕਈ ਵਾਰੀ ਅਸੀਂ ਆਪਣੀਆਂ ਲੱਗਦਾ ਕਿ ਆਪ ਤਿਆਰ ਕਰਕੇ ਵੇਖੀਏ, ਕਿਉਂਕਿ ਇੰਟਰਨੈਟ ਅੱਜ ਇੱਕ ਉਸ ਚੀਜ਼ ਦਾ ਖਜ਼ਾਨਾ ਬਣ ਚੁੱਕਾ ਆ ਕਿ ਤੁਸੀਂ ਸਿੱਖਣ ਵਾਲੇ ਬਣੋ, ਸਰਚ ਕਰੋ, ਤੁਹਾਨੂੰ ਉਹ ਤੋਂ ਬਾਅਦ ਉਹ ਚੀਜ਼ਾਂ ਤੁਹਾਨੂੰ ਬਾਰ-ਬਾਰ ਬਾਰ-ਬਾਰ ਪਰੋਸਣਗੇ ਵੀ ਤੁਸੀਂ ਆਹ ਚੀਜ਼ ਵੇਖੀ ਸੀ ਤੇ ਆਹ ਤੁਹਾਡੇ ਸਾਹਮਣੇ ਉਹ ਚੀਜ਼ ਆ ਗਈ ਆ। ਸੋ ਕੰਪਿਊਟਰ ਦਾ ਮੇਰਾ ਨਾਲ ਫੀਲਡ ਹੈ, ਬਹੁਤ ਸਾਰੀਆਂ ਚੀਜ਼ਾਂ ਐਸੀਆਂ ਉੱਥੋਂ ਲੱਭ ਸਕਦੇ ਹਾਂ। ਬਹੁਤ ਸਾਰੇ ਐਸੇ ਤੁਹਾਡੇ ਮਨ ਦੇ ਸਵਾਲ ਹੁੰਦੇ ਜਿਹੜੇ ਕਿ ਤੁਹਾਨੂੰ ਕੋਈ ਸਿਖਾਉਣਾ ਚਾਹਵੇ ਜਾਂ ਨਾ ਸਿਖਾਵੇ, ਪਰ ਇੰਟਰਨੈਟ ਤੁਹਾਨੂੰ ਸਿਖਾ ਦਿੰਦਾ ਹੈ।
ਬਿਲਕੁਲ ਜੀ। ਤੇ ਗਗਨਵੀਰ ਜੀ, ਆਪਣੇ ਆਪ ਨੂੰ ਕਿੰਨਾ ਕੁ ਵਡਭਾਗਾ ਸਮਝਦੇ ਹੋ, ਵਡਮੁੱਲਾ ਸਮਝਦੇ ਹੋ, ਜਿਹੜੇ ਵੀ ਗੁਰੂ ਸਾਹਿਬ ਨੇ ਤੁਹਾਨੂੰ ਐਡੀ ਵੱਡੀ ਜਿਹੜੀ ਸੇਵਾ ਤੁਹਾਨੂੰ ਦਿੱਤੀ ਆ, ਤੇ ਆਪਣੇ ਆਪ ਨੂੰ ਕਿੰਨਾ ਕੁ ਮਨ ਚੰਗਾ ਲੱਗਦਾ ਵੀ ਪਰਮਾਤਮਾ ਨੇ ਜਿੱਥੇ ਆਪਣੇ ਰਾਹੀਂ ਲਾਇਆ ਵਾ, ਅੰਮ੍ਰਿਤ ਛਕਾ ਕੇ ਗੁਰੂ ਸਾਹਿਬ ਵਾਲੇ ਤੁਸੀਂ ਬਣੇ ਹੋ, ਤੇ ਆਪਣੇ ਆਪ ਨੂੰ ਕਿੰਨਾ ਵਡਮੁੱਲਾ ਸਮਝਦੇ ਹੋ ਵੀ ਐਡੀ ਵੱਡੀ ਜਿਹੜੀ ਦਾਤ ਵੀ ਆ ਉਹ ਗੁਰੂ ਸਾਹਿਬ ਨੇ ਦਿੱਤੀ ਤੁਹਾਨੂੰ?
ਭਾਈ ਸਾਹਿਬ ਜੀ, ਸ਼ੁਕਰਾਨਾ ਤੇ ਜਿੰਨਾ ਕੁ ਸਾਨੂੰ ਕਰਨਾ ਚਾਹੀਦਾ ਜਾਂ ਮੈਨੂੰ ਕਰਨਾ ਚਾਹੀਦਾ ਓਨਾ ਨਹੀਂ ਕਰਦੇ ਪਏ, ਪਰ ਜੋ ਇਹ ਦਾਤ ਦਿੱਤੀ ਹੋਈ ਆ ਬਹੁਤ ਹੀ ਵਡਮੁੱਲੀ ਦਾਤ, ਔਰ ਬੜਾ ਹੀ ਆਪਣੇ ਆਪ ਨੂੰ ਮੁਬਾਰਕਬਾਦ ਸਮਝਦੇ ਹਾਂ ਕਿ ਇਹ ਜੋ ਚੀਜ਼, ਇਹ ਜੋ ਸੇਵਾ ਮੇਰੇ ਕੋਲੋਂ ਪਾਤਸ਼ਾਹ ਲੈ ਰਹੇ ਨੇ, ਸ਼ਾਇਦ ਮੈਂ ਇਸ ਦੇ ਕਾਬਲ ਨਹੀਂ ਸਾਂ, ਪਰ ਫਿਰ ਉਹ ਗੱਲ ਕਿ ਉਹ ਇੱਕ ਐਸੇ ਪਾਤਸ਼ਾਹ ਨੇ ਕੀ ਆ ਕਿ ਪਛਾਣ ਕੀਤੀ, ਮੇਰੇ ਕੋਲੋਂ ਇਹ ਸੇਵਾ ਲੈਣ ਦਾ ਮੈਨੂੰ ਮੌਕਾ ਦਿੱਤਾ। ਬਹੁਤ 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 ਸ਼ੁਕਰਾਨਾ ਪਾਤਸ਼ਾਹ ਦਾ ਕਿ ਮੇਰੇ ਕੋਲੋਂ ਇਹ ਸੇਵਾ ਇਸੇ ਤਰੀਕੇ ਨਾਲ ਅੰਗ ਸੰਗ ਹੋ ਕੇ ਮੇਰੇ ਕੋਲੋਂ ਸੇਵਾ ਲੈਂਦੇ ਰਹੋ। ਅਤੇ ਜਿੰਨਾ ਕੁ ਮਾਣ ਮਹਿਸੂਸ ਪਰਿਵਾਰ ਨੂੰ ਆ ਕਿ ਇੱਕ ਐਸੀ ਕਲਾ ਦੇ ਨਾਲ ਨਿਵਾਜਿਆ, ਮਤਲਬ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਭਾਈ ਸਾਹਿਬ ਜੀ ਨੂੰ ਕਿ ਇਹ ਸਾਰਾ ਕੁਛ ਜੋ ਇੱਕ ਝੋਲੀ ਪਾਇਆ, ਵਡਮੁੱਲੀ ਦਾਤ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦੇ ਦਿੱਤੀ, ਉਸ ਤੋਂ ਬਾਅਦ ਗੁਰੂ ਸਾਹਿਬ ਨੇ ਨਾਲ ਇਹ ਲੜ ਲਾਇਆ।
ਬਿਲਕੁਲ
ਬਹੁਤ ਬਹੁਤ ਸ਼ੁਕਰਾਨਾ ਪਾਤਸ਼ਾਹ ਦਾ।
ਬਿਲਕੁਲ ਜੀ। ਤੇ ਮੈਨੂੰ ਗਗਨਵੀਰ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ ਜਾਂ ਜਦੋਂ ਕਿਤੇ ਜਨਮ ਦਿਨ ਹੁੰਦਾ ਜਾਂ ਕਦੋਂ ਕਿਤੇ ਕਿਸੇ ਰਿਸ਼ਤੇਦਾਰ 'ਚ ਕੋਈ ਪਾਰਟੀ ਫੰਕਸ਼ਨ ਹੁੰਦਾ, ਤੇ ਕਹਿੰਦੇ ਇੱਕ ਦੂਜੇ ਨੂੰ ਤੋਹਫੇ ਜ਼ਰੂਰ ਦਿੰਦੇ ਆ, ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਕੋਈ ਬਾਜ਼ਾਰੋਂ ਤੋਹਫਾ ਨਹੀਂ ਦਿੰਦੇ ਜਾਂ ਉਹਨਾਂ ਵਾਸਤੇ ਗਿਫਟ ਹੀ ਨਹੀਂ ਲੈਂਦੇ, ਘਰੋਂ ਹੀ ਜਿਹੜੀਆਂ ਪਰਮਾਤਮਾ ਦੀਆਂ ਜਿਹੜੀਆਂ ਇਲਾਹੀ ਬਾਣੀ ਨੇ ਜਾਂ ਇਲਾਹੀ ਸ਼ਬਦ ਜਿਹੜੇ ਨੇ, ਪਵਿੱਤਰ ਜਿਹੜੇ ਸ਼ਬਦ ਗੁਰਬਾਣੀ ਦੇ, ਉਹਨਾਂ ਨੂੰ ਜਿਹੜਾ ਤੁਸੀਂ ਉਹਨਾਂ ਨੂੰ ਗਿਫਟ ਦਿੰਦੇ ਹੋ। ਜਦੋਂ ਵਿਆਹ ਸ਼ਾਦੀ ਹੁੰਦੀ ਆ, ਜਨਮ ਦਿਨ ਹੁੰਦਾ, ਤਾਂ ਫਿਰ ਕਿੰਨਾ ਕੁ ਮਨ ਨੂੰ ਉਹਨਾਂ ਨੂੰ ਚੰਗਾ ਲੱਗਦਾ ਜਦੋਂ ਉਹ ਸਟੇਜ ਉੱਤੇ ਤੁਹਾਡਾ ਗਿਫਟ ਖੋਲ੍ਹਦੇ ਨੇ ਜਾਂ ਘਰ ਜਾ ਕੇ ਖੋਲ੍ਹਦੇ ਨੇ, ਤੇ ਫਿਰ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਵੀ ਸ਼ਾਇਦ ਕੋਈ ਗੁਲਦਸਤਾ ਦੇਵਾਂ ਤੇ ਕੋਈ 4 ਦਿਨ ਰੱਖ ਕੇ ਸੁੱਟ ਦੇਵੇਗਾ, ਪਰ ਅਜਿਹੀਆਂ ਵਡਮੁੱਲੀ ਚੀਜ਼ਾਂ ਦਿੰਦੇ ਹੋ ਜਿਹੜੀ ਪਰਮਾਤਮਾ ਦੀ ਦੇਣ ਆ, ਤਾਂ ਉਹ ਫਿਰ ਕਿੰਨਾ ਕੁ ਆਪਣੇ ਸੀਨੇ ਨੂੰ ਲਾ ਕੇ ਰੱਖਦੇ ਆ ਜਾਂ ਕਿੰਨਾ ਕੁ ਹਰ ਟਾਈਮ ਆਪਣੇ ਅੱਖੀਂ ਜਿਹੜਾ ਉਹ ਰੱਖਦੇ ਆ, ਤੇ ਜਦੋਂ ਫੋਨ ਕਰਦੇ ਆ ਵੀ ਗਗਨਵੀਰ ਬਹੁਤ ਸੋਹਣੀ ਚੀਜ਼ ਦਿੱਤੀ ਯਾਰ, ਮਨ ਖੁਸ਼ ਹੋ ਗਿਆ। ਹਰ ਟਾਈਮ ਜਦੋਂ ਘਰੇ ਜਾਂਦੇ ਆ ਧਿਆਨ ਪੈਂਦਾ ਉਸ ਪਰਮਾਤਮਾ ਦੀ ਇਲਾਹੀ ਬਾਣੀ ਵੱਲ, ਤੇ ਹਰ ਟਾਈਮ ਤੈਨੂੰ ਯਾਦ ਵੀ ਕਰੀਦਾ ਵੀ ਆਹ ਸਾਡੇ ਵੀਰ ਨੇ ਚੀਜ਼ ਦਿੱਤੀ ਸੀ, ਕਿੰਨਾ ਫਿਰ ਮਨ ਨੂੰ ਸਕੂਨ ਮਿਲਦਾ।
ਭਾਈ ਸਾਹਿਬ ਜੀ ਦੇਖੋ, ਜਿੱਥੇ ਕੀ ਆ ਗੁਰੂ ਸਾਹਿਬ ਦਾ ਫਰਮਾਨ ਹੈ, ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰੂ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ।
ਗੁਰੂ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਇਹ ਇੱਕ ਜੋ ਗੁਰਬਾਣੀ ਆ, ਇਹ ਇੱਕ ਐਸਾ ਫਰਮਾਨ ਹੈ ਜਿਹੜਾ ਕਿ ਇੱਕ ਨਾਲ ਜੋੜਦੀ ਹੈ। ਮਿਸ਼ਨ ਹੀ ਇਸ ਚੀਜ਼ ਦਾ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਹੀ ਸੀ ਵੀ ਉਸ ਇੱਕ ਨਾਲ ਜੋੜਨਾ। ਅਸੀਂ ਐਵੇਂ ਇੱਧਰ ਉੱਧਰ ਜਾਤਾਂ ਪਾਤਾਂ 'ਚ ਆਪਸ 'ਚ ਹੀ ਲੜੀ ਫਿਰਦੇ ਹਾਂ, ਪਰ ਉਹ ਇੱਕ ਨਾਲ ਜੁੜਨ ਦਾ ਸਾਡਾ ਮੰਤਵ ਹੈ ਔਰ ਉਸ ਮੰਤਵ ਨੂੰ ਲੈ ਕੇ ਹੀ ਕਿਤੇ ਇਸ ਚੀਜ਼ ਦੀ ਸ਼ੁਰੂਆਤ ਲੈ ਕੇ ਚੱਲਿਆ ਕਿ ਆਪ ਵੀ ਗੁਰਬਾਣੀ ਨਾਲ ਜੁੜੀਏ, ਹੋਰਾਂ ਨੂੰ ਵੀ ਗੁਰਬਾਣੀ ਨਾਲ ਜੋੜੀਏ। ਫਿਰ ਜਿਹੜੇ ਐਸੇ ਕੁਰਾਹੇ ਪਏ ਹੋਏ ਇਨਸਾਨ ਆਪਾਂ ਤੁਰੇ ਫਿਰਦੇ ਹਾਂ, ਅਸੀਂ ਕਿਤੇ ਸਿੱਧੇ ਰਾਹ ਪੈ ਸਕੀਏ। ਸੋ ਮੇਨ ਮੁੱਖ ਮੰਤਵ ਹੀ ਉਹ ਆ। ਅਤੇ ਵੱਡੀ ਗੱਲ, ਜਦੋਂ ਕਿਸੇ ਨੂੰ ਇਹ ਜੋ ਫਰੇਮ ਨੇ, ਇਹ ਜੋ ਕੈਨਵਸ ਨੇ, ਐਸਲ ਬਣਾਏ ਹੋਏ ਨੇ, ਇਹ ਜਦੋਂ ਤੁਹਾਡੇ ਟੇਬਲ ਟੋਪ 'ਤੇ, ਤੁਹਾਡੇ ਜਿੱਥੇ ਤੁਸੀਂ ਰਹਿ ਰਹੇ ਹੋ, ਤੁਸੀਂ ਆਪਣੇ ਬੈੱਡ ਦੇ ਲਾਗੇ ਰੱਖੇ ਹੋਣਗੇ, ਤੁਹਾਨੂੰ ਉੱਠਦਿਆਂ ਬੈਠਦਿਆਂ ਜਦੋਂ ਉਹ ਸ਼ਬਦ ਤੁਹਾਡੇ ਪੜ੍ਹਨ 'ਚ ਆਏਗਾ, ਫਿਰ ਚਾਹੇ ਤੁਹਾਨੂੰ ਤੁਹਾਡਾ ਗੁਰਬਾਣੀ ਨਾਲ ਨਹੀਂ ਵੀ ਤੁਹਾਡਾ ਰਾਬਤਾ ਹੈਗਾ, ਫਿਰ ਜਦੋਂ ਉੱਥੇ ਲਿਖਿਆ ਹੋਇਆ ਆਏਗਾ ਏਕ ਪਿਤਾ ਏਕਸ ਕੇ ਹਮ ਬਾਰਕ, ਆਪੇ ਹਰਿ ਇੱਕ ਰੰਗ ਹੈ ਆਪੇ ਬਹੁ ਰੰਗੀ। ਸੋ ਐਸੀਆਂ ਗੁਰੂ ਦੀਆਂ ਬਾਤਾਂ ਜਿਹੜੀਆਂ ਤੁਹਾਡੇ ਅੰਗ ਸੰਗ ਹੋਣਗੀਆਂ, ਫਿਰ ਨਾਰਮਲ ਗੱਲ ਹੋ ਜਾਂਦੀ ਕਿ ਭਾਈ ਸਾਹਿਬ ਜੀ ਫਿਰ ਤੁਹਾਡੇ ਉਹ ਕਿਤੇ ਚੇਤੇ ਵਿੱਚ ਜਿਹੜੀ ਚੀਜ਼ ਰਹਿੰਦੀ ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਸੇਧ ਦਿੰਦੀ ਹੈ। ਫਿਰ ਉਹ ਐਸੀਆਂ ਡੰਡੌਤ ਕਰਨ ਦੇ ਉੱਤੇ ਸਾਨੂੰ ਮਜਬੂਰ ਕਰਦੇ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਜਦੋਂ ਜਿਹਨੂੰ ਅਸੀਂ ਸਰਬ ਕਲਾ ਸਮਰੱਥ ਹੀ ਕਹਿ ਤਾ ਕਿ ਪਾਤਸ਼ਾਹ ਤੁਸੀਂ ਸਾਨੂੰ ਸਮਰੱਥਾ ਬਖਸ਼ਣ ਵਾਲੇ ਹੋ, ਤੁਸੀਂ ਬਹੁਤ ਵੱਡੇ ਗੁਣਾਂ ਦੇ ਨਾਲ ਖਜ਼ਾਨੇ ਹੋ, ਸਾਨੂੰ ਕਿਤੇ ਗੁਣ ਬਖਸ਼ ਦਿਓ, ਅਤੇ ਫਿਰ ਉਹ ਜੋ ਗੁਰੂ ਦੀਆਂ ਬਾਤਾਂ ਨੇ ਉਹ ਸਾਨੂੰ ਸਿੱਧੇ ਰਾਹ ਪਾਉਂਦੀਆਂ ਨੇ। ਅਤੇ ਕੋਸ਼ਿਸ਼ ਵੀ ਇਹੀ ਹੁੰਦੀ ਆ ਕਿ ਹਮੇਸ਼ਾ ਕੁਛ ਐਸੀਆਂ ਗੁਰੂ ਦੀ ਤੇ ਜਿਹੜੀ ਮਰਜ਼ੀ ਤੁਕ ਫੜ ਲਓ, ਉਹ ਸਾਨੂੰ ਸਿੱਧੇ ਰਾਹ ਪਾਉਂਦੀ ਹੈ। ਅਤੇ ਮੇਰੀ ਬਹੁਤ ਬਹੁਤ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਦੋਂ ਵੀ ਕਿਸੇ ਨੂੰ ਮਿਲਾਂ ਜਾਂ ਕੋਈ ਮੇਰੇ ਵੱਲ ਆਵੇ ਤਾਂ ਮੈਂ ਉਹਨੂੰ ਇਹ ਗੁਰੂ ਦੀ ਬਾਣੀ ਦੇ ਕੇ ਹੀ ਉਹਨੂੰ ਤੋਰਾਂ, ਕਿਉਂਕਿ ਇਹ ਚੀਜ਼ ਜਿਹੜੀ ਆ ਤੁਹਾਨੂੰ ਤੁਹਾਡੇ ਹਿਰਦੇ ਨੂੰ ਬਿਲਕੁਲ ਸਕੂਨ ਦਿੰਦੀ ਆ। ਹੋਰ ਵੀ ਬਹੁਤ ਬਹੁਤ ਚੀਜ਼ਾਂ ਨੇ, ਬਹੁਤ ਦੁਨਿਆਵੀ ਗਿਫਟ ਨੇ, ਪਰ ਉਹ ਸਾਰੀਆਂ ਦੁਨਿਆਵੀ ਗਿਫਟ ਵਿਅਰਥ ਨੇ। ਸਾਡੀ ਇਹ ਇੱਕ ਸੁੱਚੀ ਸੁੱਚੀ ਜਿਹੜੀ ਗੁਰਬਾਣੀ ਹੈ, ਇਹ ਸਾਨੂੰ ਇੱਕ ਸੱਚੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੰਦੀ ਹੈ। ਔਰ ਜਿਹਨੂੰ ਵੀ ਮੈਂ ਗਿਫਟ ਦਿੰਦਾ, ਔਰ ਅੱਜ ਤੱਕ ਦਾ ਮੇਰਾ ਐਕਸਪੀਰੀਅੰਸ, ਹਰ ਇੱਕ ਨੇ ਹੀ ਬਹੁਤ ਸਕੂਨ ਦੇ ਨਾਲ ਇਸ ਚੀਜ਼ ਨੂੰ ਅਸੈਪਟ ਕੀਤਾ। ਔਰ ਕਈ ਵਾਰੀ ਮੈਨੂੰ ਉਹਦੀਆਂ ਜੋ ਬਾਅਦ ਵਿੱਚ ਹੋਰ ਵੀ ਬਣਾ ਕੇ ਮੈਨੂੰ ਦੇਣ ਦੀ ਡਿਮਾਂਡ ਆਉਂਦੀ ਕਿ ਮੈਨੂੰ ਇਹ ਤੂੰ ਦਿੱਤੀ ਸੀ, ਬਹੁਤ ਵਧੀਆ ਸੀ, ਇੱਕ ਹੋਰ ਬਣਾ ਕੇ ਦੇ ਦੇ, ਅਸੀਂ ਵੀ ਕਿਸੇ ਨੂੰ ਦੇਣੀ ਆ। ਅਤੇ ਫਿਰ ਕਈ ਵਾਰੀ ਮਨ ਦੇ ਵਿੱਚ ਇਹ ਨਹੀਂ ਆਉਂਦਾ ਕਿ ਮੈਂ ਇਹਨਾਂ ਕੋਲ ਪੈਸੇ ਲਵਾਂ ਜਾਂ ਮੈਂ ਇਹ ਕਹਾਂ ਕਿ ਮੈਨੂੰ ਇਹ ਮਨ 'ਚ ਸਕੂਨ ਆਉਂਦਾ ਕਿ ਚੱਲ ਕੋਈ ਨਹੀਂ, ਗੁਰਬਾਣੀ ਚੱਲੀ ਆ ਨਾ ਕਿਸੇ ਵੱਲ, ਜੇਕਰ ਮੈਨੂੰ ਇਹ ਪਾਤਸ਼ਾਹ ਨੇ ਸੇਵਾ ਮੇਰੇ ਝੋਲੀ ਪਾਤੀ ਹੈ, ਇਹ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ।
ਬਿਲਕੁਲ। ਤੇ ਮੈਨੂੰ ਇਹ ਵੀ ਲੱਗਾ ਪਤਾ ਗਗਨਵੀਰ ਜੀ, ਤੁਹਾਡੇ ਹੱਥ ਦੀਆਂ ਜਿਹੜੀਆਂ ਇਹ ਫਰੇਮ ਬਣਾਏ ਹੋਏ ਨੇ, ਜਿਹੜੇ ਗੁਰਬਾਣੀ ਦੇ ਲਾਈਨਾਂ ਤੁਸੀਂ ਲਿਖੀਆਂ ਜਾਂ ਜਿਹੜੇ ਪੰਕਤੀਆਂ ਲਿਖੀਆਂ ਵਾ, ਕਹਿੰਦੇ ਦੇਸ਼ਾਂ ਵਿਦੇਸ਼ਾਂ 'ਚ, ਕੈਨੇਡਾ ਅਮਰੀਕਾ ਤੱਕ ਜਿਹੜੇ ਲੋਕ ਜਿਹੜੇ ਸਾਡੇ ਪਰਮਾਤਮਾ ਨੂੰ ਪਿਆਰ ਕਰਦੇ ਨੇ, ਜਿਹੜੇ ਸਾਡੀ ਬਾਣੀ ਨੂੰ ਪਿਆਰ ਕਰਦੇ ਨੇ ਤੇ ਗੁਰੂ ਸਾਹਿਬ ਵਾਲੇ ਕਹਿੰਦੇ ਉਹਨਾਂ ਤੱਕ ਤੁਸੀਂ ਪਹੁੰਚਾ ਰਹੇ ਹੋ। ਤੋ ਇਹ ਕਿਸ ਤਰ੍ਹਾਂ ਫਿਰ ਜ਼ਿਹਨ 'ਚ ਆਇਆ ਏਡੀ ਦੂਰ ਸੱਤ ਸਮੁੰਦਰੋਂ ਪਾਰ ਜਿਹੜੀਆਂ ਇਹ ਤੁਹਾਡੇ ਹੱਥ ਵਾਲੇ ਬਣਾਏ ਹੋਏ ਫਰੇਮ ਜਾਂਦੇ ਨੇ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਭਾਈ ਸਾਹਿਬ, ਜਿਵੇਂ ਨਾ ਗਰੇਵਾਲ ਸਾਹਿਬ, ਜਿਵੇਂ ਅੱਜ ਡਿਜੀਟਲਾਈਜੇਸ਼ਨ ਦਾ ਪਾਰਟ ਹੈ, ਕਈ ਵਾਰੀ ਅਕਸਰ ਅਸੀਂ ਇਹ ਕਹਿੰਦੇ ਨੇ ਕਿ ਯਾਰ ਮਤਲਬ ਹੈ ਤੇ ਉਹੋ ਚੀਜ਼ਾਂ ਹੀ ਨੇ, ਪ੍ਰਿੰਟ ਕੱਢ ਕੇ ਲਾ ਦਾਂਗੇ ਤਾਂ ਵੀ ਬੜੇ ਵਧੀਆ ਨੇ, ਹੈ ਤੇ ਗੁਰਬਾਣੀ ਆ ਨਾ। ਪਰ ਜਿਨ੍ਹਾਂ ਨੂੰ ਪਰਖਿਆ ਉਹ ਕਹਿੰਦੇ ਕਿ ਨਹੀਂ, ਜੋ ਹੱਥ ਲਿਖਤ ਚੀਜ਼ ਆ ਇੱਕ ਮਤਲਬ ਗੁਰੂ ਸਾਹਿਬ ਦੇ ਹੱਥ ਲਿਖਤ ਪ੍ਰਕਾਸ਼ ਵੀ ਦਰਬਾਰ ਸਾਹਿਬ ਸੁਸ਼ੋਭਿਤ ਨੇ, ਉਹਨਾਂ ਨੂੰ ਵੇਖਣ ਲਈ ਵੀ ਸੰਗਤ ਇੱਕ ਅਲੱਗ ਤਰ੍ਹਾਂ ਨਾਲ ਹੀ ਮਾਣ ਮਹਿਸੂਸ ਕਰਦੀ ਔਰ ਇੰਨੀ ਕੁ ਉਤਸ਼ਾਹ ਦੇ ਨਾਲ ਜਾਂਦੀ ਕਿ ਹੱਥ ਲਿਖਤ ਪ੍ਰਕਾਸ਼ ਦੇ ਅਸੀਂ ਦਰਸ਼ਨ ਕਰਕੇ ਆਏ। ਉਹ ਇਸੇ ਤਰੀਕੇ ਨਾਲ ਆ। ਸੋ ਜਿਹੜੇ ਮੇਰੇ ਨਾਲ Instagram 'ਤੇ ਮੇਰੇ ਨਾਲ ਜੁੜੇ ਹੋਏ ਨੇ, ਉਹ ਫਿਰ ਉਹ ਇਹ ਕਹਿੰਦੇ ਨੇ ਕਿ ਨਹੀਂ, ਅਸੀਂ ਲਿਖਵਾਉਣੀ ਸੀ ਤੁਹਾਡੇ ਕੋਲੋਂ, ਸਾਨੂੰ ਬੰਦਾ ਮਿਲ ਗਿਆ, ਤੂੰ ਮੈਨੂੰ ਲਿਖ ਕੇ ਦੇ ਦੇ, ਬਣਾ ਕੇ ਭੇਜ ਦੇ, ਜੋ ਤੇਰਾ ਖਰਚਾ ਹੋਊਗਾ ਤੈਨੂੰ ਪਹਿਲੋਂ ਖਰਚਾ ਭੇਜ ਦਿੰਦੇ ਹਾਂ, ਅਤੇ ਸਾਨੂੰ ਸਿਰਫ ਭੇਜ ਦੇ ਪੰਕਤੀਆਂ ਲਿਖ ਕੇ, ਫਰੇਮ ਅਸੀਂ ਆਪੇ ਕਰਾ ਲਾਂਗੇ। ਉਹ ਭੇਜਣ ਨਾਲ ਕਿਤੇ ਟੁੱਟ ਭੱਜ ਨਾ ਹੋ ਜਾਏ, ਉਹ ਅਸੀਂ ਆਪੇ ਕਰਾ ਲਾਂਗੇ, ਸਾਨੂੰ ਲਿਖ ਕੇ ਭੇਜ ਦੇ। ਸੋ ਬਹੁਤ ਮਾਣ ਮਹਿਸੂਸ ਹੁੰਦਾ। ਔਰ ਵੱਡੀ ਗੱਲ ਹੈ ਕਿ ਜਿਹੜੇ ਐਸੇ ਗੁਰੂ ਦੇ ਪਿਆਰੇ ਨਾਲ ਜੁੜ ਜਾਂਦੇ ਨੇ, ਫਿਰ ਉਹ ਮਤਲਬ ਇਹ ਕਹਿ ਸਕਦੇ ਕਿ ਉਹਨਾਂ ਵਰਗੀ ਫਿਰ ਕਹਿ ਲਈਏ ਕਿ ਨਮਸਕਾਰ ਹੀ ਆ ਉਹਨਾਂ ਨੂੰ ਕਿ ਜਿਹੜੇ ਗੁਰਬਾਣੀ ਦੇ ਨਾਲ ਵੀ ਜੁੜਦੇ ਪਏ ਨੇ ਅਤੇ ਹੋਰਾਂ ਨੂੰ ਵੀ ਜੋੜ ਰਹੇ ਨੇ। ਅਤੇ ਜੇਕਰ ਕੋਈ ਇਹ ਕਹਿੰਦਾ ਵੀ ਲਿਖ ਕੇ ਭੇਜ, ਅਸੀਂ ਕਿਸੇ ਨੂੰ ਗਿਫਟ ਕਰਨਾ, ਫਿਰ ਉਹਦੇ ਵਰਗੀ ਖੁਸ਼ੀ ਮਤਲਬ ਬਿਆਨ ਨਹੀਂ ਕੀਤੀ ਜਾ ਸਕਦੀ ਇਸ ਚੀਜ਼ ਦੀ।
ਬਿਲਕੁਲ ਜੀ। ਤੇ ਜੇ ਗੱਲ ਕਰੀਏ ਗਗਨਵੀਰ ਜੀ, ਜਿਹੜੇ ਸਾਡੀ ਆ ਸੰਗਤਾਂ ਕਹਿ ਲਈਏ ਜਾਂ ਸਾਡੇ ਜਿਹੜੇ ਸਰੋਤੇ ਨੇ ਰੱਬ ਵਰਗੇ, ਤੁਹਾਨੂੰ ਦੇਸਾਂ ਵਿਦੇਸ਼ਾਂ ਦੇਖ ਰਹੇ ਨੇ, ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਭਰਾ ਨੇ ਜਿਹੜੇ ਬਾਣੀ ਨੂੰ ਪਿਆਰ ਕਰਦੇ ਨੇ, ਠੀਕ ਹੈ ਨਾ? ਤੇ ਜੇਕਰ ਉਹਨਾਂ ਨੇ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਪਰਮਾਤਮਾ ਦੀਆਂ ਇਲਾਹੀ ਬਾਣੀ ਜਾਂ ਕਹਿ ਲਓ ਵੀ ਪਵਿੱਤਰ ਜਿਹੜੇ ਸ਼ਬਦ ਨੇ ਉਹ ਲਿਖਾਉਣੇ ਹੋਣ ਤੁਹਾਡੇ ਕੋਲ, ਤਾਂ ਫਿਰ ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਉਹਨਾਂ ਤੱਕ ਪਹੁੰਚਾਓਗੇ?
ਭਾਈ ਸਾਹਿਬ ਜੀ, ਮੈਂ ਨਾ Instagram 'ਤੇ ਆਪਣਾ ਮੇਰਾ ਅਕਾਊਂਟ ਹੈ ਅੱਖਰ ਆਰਟ। ਮੈਂ ਕੁਛ ਚਿਰ ਪਹਿਲਾਂ ਹੀ ਉੱਥੇ ਪਾਉਣਾ ਸ਼ੁਰੂ ਕੀਤਾ। ਪਹਿਲਾਂ ਜਿਵੇਂ ਦੱਸਿਆ ਕਿ ਮੈਂ ਬਣਾ ਬਣਾ ਕੇ ਦੇਈ ਜਾਣਾ, ਦੇਈ ਜਾਣਾ, ਫਿਰ ਜ਼ਿਹਨ 'ਚ ਆਇਆ ਕਿ ਨਾਲ ਕਿਉਂ ਨਾ ਅਸੀਂ Instagram 'ਤੇ ਪਾਈਏ, ਬਹੁਤ ਸਾਰੀ ਸੰਗਤ ਸੋਸ਼ਲ ਮੀਡੀਆ ਦੇ ਉੱਤੇ ਜੁੜੀ ਹੈ ਅਤੇ ਅਸੀਂ ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਪਈ ਜਾਂਦੀਆਂ ਨੇ, ਪਰ ਇਹ ਵੀ ਆਪਾਂ ਵੀ ਪਾਈਏ, ਕੋਈ ਗੱਲ ਨਹੀਂ। ਅਤੇ ਉਹ ਮੈਂ ਪਾਉਣੇ ਸ਼ੁਰੂ ਕੀਤੇ ਅਤੇ ਫਿਰ ਮੇਰੇ ਨਾਲ ਜੋ ਸੰਗਤ ਜੁੜਦੀ ਹੈ, ਜੋ ਮੇਰੇ ਨਾਲ ਮੇਰੇ ਵਿਊਅਰਸ ਜੁੜਦੇ ਨੇ, ਉਹਨਾਂ ਵੱਲੋਂ ਉੱਥੇ ਹੀ ਮੇਰੇ ਕੋਲ ਮੈਸੇਜ ਆ ਜਾਂਦੇ ਨੇ ਅਤੇ ਮੈਂ ਉਹਨਾਂ ਨੂੰ ਫਿਰ ਉਹਨਾਂ ਦੇ ਕਸਟਮਾਈਜ਼ਡ ਜਿਹਨੂੰ ਆਰਟ ਅਸੀਂ ਕਹਿ ਦਿੰਦੇ ਕਿ ਉਹ ਵੀ ਮੈਂ ਕਰਕੇ ਜਿਹੜਾ ਆ ਉਹ ਦਿੰਦਾ ਆ। ਅਤੇ ਇਸੇ ਤਰੀਕੇ ਨਾਲ ਫਿਰ ਮੇਰਾ ਇਹ ਜੋ ਨਾਲ ਨਾਲ ਇਹ ਜਿਹੜਾ ਇਹ ਸ਼ੌਂਕ ਆ ਮੇਰਾ ਪੂਰਾ ਹੋ ਜਾਂਦਾ ਅਤੇ ਸੰਗਤਾਂ ਤੱਕ ਵੀ ਇਹ ਚੀਜ਼ਾਂ ਜਿਹੜੀਆਂ ਪਹੁੰਚਦੀਆਂ ਪਈਆਂ ਨੇ।
ਤੇ ਭਾਈ ਸਾਹਿਬ, ਮੈਨੂੰ ਦੱਸੋ ਵੀ ਆਪਣੇ ਵੱਲੋਂ ਤੁਸੀਂ ਲਿਖ ਕੇ ਦਿੰਦੇ ਹੋ ਜਾਂ ਤੁਹਾਨੂੰ ਕੋਈ WhatsApp ਕਰ ਦਿੰਦਾ, ਕੋਈ ਆਪਣੇ ਵੱਲੋਂ ਲਿਖਦੀਆਂ ਹੋਣ ਲਾਈਨਾਂ ਜਾਂ ਕੋਈ ਸਦਰਾਂ ਕਿਸੇ ਨੇ ਪੰਜਾਬੀ ਬੋਲੀ ਮਾਂ ਬੋਲੀ ਦੀਆਂ ਲਿਖਣੀਆਂ, ਉਹਨਾਂ ਵੱਲੋਂ ਜਿਹੜੀਆਂ ਉਹ ਭੇਜਣਗੇ ਤੁਹਾਨੂੰ WhatsApp 'ਤੇ, ਉਹ ਵੀ ਤੁਸੀਂ ਲਿਖ ਦੋਗੇ ਜਾਂ ਆਪਣੇ ਵੱਲੋਂ ਤੁਸੀਂ ਲਿਖ ਕੇ ਦਿੰਦੇ ਹੋ?
ਨਹੀਂ ਨਹੀਂ ਜੀ, ਇਹ ਜਿਵੇਂ ਸੰਗਤ ਦਾ ਹੁਕਮ ਹੋਏਗਾ ਕਿ ਸਾਨੂੰ ਜਿਵੇਂ ਕੋਈ ਪੰਕਤੀ ਜਿਹੜਾ ਤੁਹਾਡੇ ਹਿਰਦੇ ਦੇ ਬਹੁਤ ਕਰੀਬ ਹੋਏਗੀ, ਤੁਸੀਂ ਮੈਨੂੰ ਦੱਸ ਦੇਣਾ ਕਿ ਇਹ ਫਰੇਮ ਦੇ ਵਿੱਚ ਸਾਨੂੰ ਲਿਖ ਕੇ ਦਿਓ, ਆਹ ਸਾਈਜ਼ ਵਿੱਚ ਲਿਖ ਕੇ ਦੇ ਦਿਓ, ਅਤੇ ਮੈਂ ਉਹਦੇ ਮੁਤਾਬਕ ਜਿਹੜਾ ਆ ਉਹ ਤੁਹਾਨੂੰ ਮੈਂ ਉਹ ਲਿਖ ਕੇ ਅਤੇ ਜਿਵੇਂ ਵੀ ਕੋਰੀਅਰ ਥਰੂ ਤੁਹਾਨੂੰ ਹੋਏਗਾ ਤੁਹਾਡੇ ਤੱਕ ਪਹੁੰਚਦੀ ਕਰ ਦਾਂਗਾ। ਜੇ ਤੁਸੀਂ ਆਪ ਆ ਕੇ ਮਿਲਣਾ ਚਾਹੁੰਦੇ ਹੋ, ਆਪ ਲੈਣਾ ਚਾਹੁੰਦੇ ਹੋ, ਤੁਸੀਂ ਆਪ ਵੀ ਆ ਸਕਦੇ ਹੋ। ਬਹੁਤ ਬਹੁਤ ਜੀ ਆਇਆਂ ਨੂੰ, ਤੁਸੀਂ ਆਓ ਮੇਰੇ ਕੋਲ। ਮੇਰਾ ਇਹ ਜੋ ਕੰਮ ਕੀਤਾ ਦੇਖੋ, ਵੈਸੇ ਮੈਂ ਜਿਹੜਾ ਕੰਮ ਕਰ ਰਿਹਾ ਮੈਂ Instagram 'ਤੇ ਨਾਲ ਨਾਲ ਹੀ ਪਾਈ ਜਾ ਰਿਹਾ, ਸੋ ਉਹ ਉੱਥੇ ਵੀ ਤੁਸੀਂ ਦੇਖ ਸਕਦੇ ਹੋ। ਹੁਣ ਰੀਸੈਂਟਲੀ ਮੇਰੇ ਕੋਲ ਇੱਕ ਵੀਰ ਨੇ ਮੈਨੂੰ ਮੋਗੇ ਤੋਂ ਕਿਹਾ ਕਿ ਮੇਰੇ ਕੋਲ ਜੇ ਤੁਸੀਂ ਭੇਜਿਆ ਇਹ ਫਰੇਮ ਤੁਸੀਂ ਪਾਇਆ ਹੋਇਆ, ਇਸੇ ਫਰੇਮ ਦੇ ਅੰਦਰ ਮੇਰੀ ਇੱਕ ਜੋ ਗੁਰਬਾਣੀ ਦੀ ਤੁਕ ਆ ਮੈਨੂੰ ਲਿਖ ਕੇ ਦਿਓ, ਮੇਰੇ ਬਹੁਤ ਹਿਰਦੇ ਦੇ ਕਰੀਬ ਹੈ। ਸੋ ਮੈਂ ਉਹ ਵੀ ਤਿਆਰ ਕਰਕੇ ਦਿੱਤੀ ਉਹਨਾਂ ਨੂੰ। ਸੋ ਇਸੇ ਤਰੀਕੇ ਨਾਲ ਸੰਗਤਾਂ ਦਾ ਪਿਆਰ ਨਾਲ ਨਾਲ ਮਿਲਦਾ ਜਾ ਰਿਹਾ ਔਰ ਉਸੇ ਤਰੀਕੇ ਨਾਲ ਹੀ ਕੰਮ ਕਰਕੇ ਦੇਈਦਾ। ਸੋ ਜਿਵੇਂ ਕਸਟਮਾਈਜ਼ ਕੋਈ ਕਰਾਉਣਾ ਚਾਹੁੰਦਾ ਉਵੇਂ ਕਰ ਦਈਦਾ ਨਾਲ।
ਤੇ ਗਗਨਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇਕਰ ਗਗਨਵੀਰ ਨੇ ਅੱਜ ਗੁਰੂ ਵਾਲਾ ਨਾ ਹੁੰਦਾ ਜਾਂ ਅੰਮ੍ਰਿਤ ਨਾ ਛਕਿਆ ਹੁੰਦਾ ਤੇ ਕੀ ਹਾਲਾਤ ਹੋਣੇ ਸੀ ਗਗਨ ਦੇ? ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹਨਾਂ ਜਿਹੜਾ ਪਿਆਰ ਆ, ਇਹਨਾਂ ਜਿਹੜਾ ਪ੍ਰਮਾਤਮਾ ਨੇ ਇੱਕ ਜਿਹੜੀ ਕਹਿ ਲਓ ਬਖਸ਼ਿਸ਼ ਦਿੱਤੀ ਆ, ਕਿ ਲੱਗਦਾ ਸੀ ਇਹਨਾਂ ਜਿਹੜੀ ਆ ਪ੍ਰਮਾਤਮਾ ਨੇ ਤੁਹਾਡੇ ਤੇ ਕਹਿ ਲਓ ਵੀ ਬਰਸਾਈ ਆ, ਮੈਨੂੰ ਲੱਗਦਾ ਸੀ ਇਹ ਨਹੀਂ ਹੋਣੀ। ਕੀ ਕਹਿਣਾ ਚਾਹੋ?
ਬਿਲਕੁਲ ਬਿਲਕੁਲ। ਭਾਈ ਸਾਹਿਬ ਜੀ ਦੇਖੋ, ਵਡਮੁੱਲੀ ਦਾਤ, ਅੰਮ੍ਰਿਤ ਦੀ ਦਾਤ, ਉਸ ਤੋਂ ਬਾਅਦ ਇੱਕ ਐਸਾ ਗੁਣ ਆਪੇ ਗੁਰੂ ਸਾਹਿਬ ਦੇ ਨਾਲ ਪਾਉਣਾ, ਅੰਦਰੋਂ ਕੱਢਣਾ, ਕਿਉਂਕਿ ਜਦ ਤੱਕ ਕੋਈ ਰਾਬਤਾ ਨਹੀਂ, ਕੋਈ ਨਾਲ ਨਾਲ ਚੱਲਦਾ, ਕਿਸੇ ਕਦੀ ਵੀ ਇਸ ਚੀਜ਼ ਬਾਰੇ ਸੋਚਿਆ ਹੀ ਨਹੀਂ ਸੀ। ਸੋ ਉਹ ਚੀਜ਼ ਅੰਦਰੋਂ ਨਿਹਾਰ ਕੇ ਬਾਹਰ ਲੈ ਕੇ ਆਉਣੀ ਤੇ ਉਹਦੀ ਸੇਵਾ ਇਹ ਨਾਲ ਲਈ ਜਾਣੀ। ਇਹੀ ਅਰਦਾਸ ਹਮੇਸ਼ਾ ਰਹਿੰਦੀ ਕਿ ਗੁਰੂ ਸਾਹਿਬ ਹਮੇਸ਼ਾ ਅੰਗ ਸੰਗ ਹੋ ਕੇ ਆਪਣੇ ਬੱਚੇ ਕੋਲੋਂ ਇਹ ਸੇਵਾਵਾਂ ਲੈਂਦੇ ਰਹੋ। ਵੱਡੀ ਗੱਲ ਹੈ ਕਿ ਭਾਈ ਸਾਹਿਬ ਅੱਜ ਇਹ ਚੀਜ਼ਾਂ ਜਿਹੜੀਆਂ ਆ ਉਹ ਗੁਰੂ ਘਰ ਦੇ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। LED LCD ਦਾ ਜ਼ਮਾਨਾ ਚੁੱਕਾ। ਮੈਂ ਕਿਤੇ ਗਿਆ ਸੀ ਕਿਸੇ ਗੁਰਦੁਆਰਾ ਸਾਹਿਬ ਬਾਹਰ ਆਊਟ ਆਫ ਸਟੇਟ, ਤੇ ਮੈਂ ਸਵੇਰੇ ਉਸੇ ਤਰੀਕੇ ਨਾਲ ਅੰਮ੍ਰਿਤ ਵੇਲੇ ਉੱਠਿਆ ਤੇ ਮੈਂ ਕਿਹਾ ਚਲੋ ਜਾ ਕੇ ਇਹ ਸੇਵਾ ਉੱਥੇ ਕਰਕੇ ਆਉਂਦੇ। ਤੇ ਜਦੋਂ ਉੱਥੇ ਗਿਆ ਤਾਂ ਉੱਥੇ ਜਾ ਭਾਈ ਸਾਹਿਬ ਕਹਿੰਦੇ ਕਿ ਹੁਕਮਨਾਮਾ ਸਾਹਿਬ ਆ ਗਿਆ, ਅਸੀਂ LED 'ਤੇ ਲਾ ਦੇਣਾ, ਲਿਖਣ ਵਾਲਾ ਅਸੀਂ ਬੰਦ ਹੀ ਕਰਤਾ ਗਾ। ਸੋ ਲਿਖਣ ਵਾਲਾ ਚੀਜ਼ ਦੇ ਨਾਲ ਜਦੋਂ ਅਸੀਂ ਬੱਚੇ ਨੂੰ ਕਹਿੰਦੇ ਕਿ ਜਿਹੜੀ ਚੀਜ਼ ਤੈਨੂੰ ਨਹੀਂ ਯਾਦ ਉਹਨੂੰ ਲਿਖ ਲਿਖ ਕੇ ਯਾਦ ਕਰ। ਸੋ ਜਦੋਂ ਅਸੀਂ ਲਿਖਦੇ ਹਾਂ, ਲਿਖਣ ਦੇ ਨਾਲ ਕੀ ਆ ਉਹ ਚੀਜ਼ ਸਾਨੂੰ ਯਾਦ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਤੁਹਾਨੂੰ ਕਿਸੇ ਜਗ੍ਹਾ ਤੋਂ ਦੇਖਣ ਦੀ ਲੋੜ ਨਹੀਂ ਪੈਂਦੀ। ਸੋ ਇਸੇ ਤਰੀਕੇ ਨਾਲ ਇਹ ਸਾਰਾ ਕੁਛ ਪਾਤਸ਼ਾਹ ਮੇਰੇ ਕੋਲ ਲੈ ਰਹੇ ਨੇ, ਤੇ ਜੇਕਰ ਇਹ ਪਾਤਸ਼ਾਹ ਇਹ ਮੇਰੇ ਕੋਲੋਂ ਉਹਨਾਂ ਨੇ ਮੈਨੂੰ ਸਮੱਤ ਬਖਸ਼ਣ ਕਿ ਮੇਰੇ ਕੋਲ ਇਹ ਸੇਵਾ ਲੈਂਦੇ ਰਹਿਣ, ਤੇ ਜੇ ਇਹ ਨਾ ਲੈਂਦੇ ਹੁੰਦੇ ਫਿਰ ਮੈਂ ਇਮੈਜਿਨ ਨਹੀਂ ਸੀ ਕਰ ਸਕਦਾ ਕਿ ਕਿਵੇਂ ਦਾ ਇਹ ਦੁਨੀਆ ਜਾਂ ਇਹ ਕਿਸੇ ਦਾ ਸੰਸਾਰ ਮੇਰਾ ਆਪਣਾ ਹੋਣਾ ਸੀ। ਪਰ ਹੁਣ ਬਹੁਤ ਹੀ ਮਨ ਨੂੰ ਸਕੂਨ ਹੈ ਕਿ ਪਾਤਸ਼ਾਹ ਮੇਰੇ ਕੋਲ ਇਹ ਸੇਵਾਵਾਂ ਲੈ ਰਹੇ ਨੇ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਗਗਨਵੀਰ ਜੀ, ਪੰਜਾਬੀ ਦੀ ਗੱਲ ਕਰੀਏ, ਇਕੱਲੀ ਪੰਜਾਬੀ ਦੇ ਨਾਲ ਨਾਲ ਤੁਸੀਂ ਹੋਰ ਵੀ ਭਾਸ਼ਾਵਾਂ ਜਿਵੇਂ ਹਿੰਦੀ ਆ, ਇੰਗਲਿਸ਼ ਆ, ਉਹਨਾਂ 'ਚ ਵੀ ਤੁਸੀਂ ਜਿਹੜਾ ਇਸ ਤਰ੍ਹਾਂ ਦੀਆਂ ਸਦਰਾਂ ਕਹਿ ਲਓ, ਇਸ ਤਰ੍ਹਾਂ ਦੀਆਂ ਲਾਈਨਾਂ ਕਹਿ ਲਓ, ਉਹ ਵੀ ਪ੍ਰਕਾਸ਼ਿਤ ਕਰਦੇ ਹੋ, ਇਕੱਲਾ ਪੰਜਾਬੀ ਮਾਂ ਬੋਲੀ ਦੇ ਕਰਦੇ ਹੋ?
ਨਹੀਂ ਨਹੀਂ ਸਰ, ਜਿਵੇਂ ਤੁਸੀਂ ਆਹ ਸਾਹਮਣੇ ਦੇਖ ਰਹੇ ਹੋ, ਮੇਰੇ ਕੋਲ ਕੁਝ ਬੁੱਕ ਮਾਰਕਸ ਮੈਂ ਬਣਾਏ ਨੇ। ਇਹ ਬੁੱਕਸ ਮਾਰਕਸ ਕੀ ਹੈ ਕਿ ਜਿਵੇਂ ਅਸੀਂ ਕਿਤਾਬਾਂ ਦੇ ਵਿੱਚ ਜਿਹੜੇ ਕਿਤਾਬ ਪੜ੍ਹਨ ਦੇ ਸ਼ੌਕੀਨ ਹੁੰਦੇ ਨੇ, ਮੈਂ ਇਹਦੇ ਵਿੱਚ ਹਿੰਦੀ ਵਿੱਚ ਵੀ ਕੁਝ ਲਿਖੇ ਹੋਏ ਨੇ, ਇੰਗਲਿਸ਼ ਵੀ ਲਿਖੇ ਹੋਏ ਨੇ, ਪੰਜਾਬੀ 'ਚ ਵੀ ਲਿਖੇ ਹੋਏ ਨੇ। ਸੋ ਜਿਵੇਂ ਕੀ ਆ ਕਿ ਕੁਝ ਹਾਸੇਦਾਰ ਵੀ ਲਿਖੇ ਹੋਏ ਨੇ। ਸੋ ਇੱਦਾਂ ਦੇ ਜਿਹੜਾ ਸਾਨੂੰ ਵਧੀਆ ਲੱਗਦਾ ਮੈਂ ਉਹਦੇ ਵਿੱਚ ਲਿਖਦੇ ਰੱਖਦਾ ਵਾਂ। ਤਾਂ ਕੀ ਹੈ ਕਿ ਸਾਡੇ ਕੋਲ ਇੱਕ ਇਹ ਚੀਜ਼ ਜਿਹੜੀ ਆ ਉਹ ਸਾਡੇ ਇੱਕ ਸ਼ੌਂਕ ਵੀ ਪੂਰਾ ਹੋ ਰਿਹਾ ਔਰ ਜਿਹੜਾ ਸਾਡਾ ਪਰਪਸ ਹੈ ਉਹ ਵੀ ਸੋਲਵ ਹੋ ਰਿਹਾ। ਸੋ ਮੈਂ ਦੋਨੋਂ ਇਹ ਚੀਜ਼ਾਂ ਲਿਖੀ ਜਾਂਦਾ, ਹਿੰਦੀ, ਪੰਜਾਬੀ ਐਂਡ ਇੰਗਲਿਸ਼ ਵਿੱਚ ਹੀ, ਪਰ ਬਹੁਤਾ ਜ਼ਿਆਦਾ ਮੇਰਾ ਜਿਹੜਾ ਆ ਉਹ ਨਿਖਾਰ ਜਾਂ ਬਹੁਤਾ ਜ਼ਿਆਦਾ ਮੈਂ ਆਪਣਾ ਕੰਮ ਉਹ ਪੰਜਾਬੀ 'ਚ ਹੀ ਕਰ ਰਿਹਾ, ਕਿਉਂਕਿ ਇੱਕ ਤਰੀਕੇ ਨਾਲ ਜਿਵੇਂ ਮਿਸ਼ਨ ਲੈ ਕੇ ਚੱਲੇ ਕਿ ਪੰਜਾਬੀ ਨੂੰ ਹੀ ਆਪਾਂ ਅੱਗੇ ਤੱਕ ਪਹੁੰਚਾਈਏ, ਕਿਉਂਕਿ ਬਹੁਤ ਇਹ ਸਮਝਿਆ ਜਾਂਦਾ ਕਿ ਪੰਜਾਬੀ ਬੋਲਣ ਵਾਲਾ, ਲਿਖਣ ਵਾਲਾ ਵਾ ਆਊਟਡੇਟਿਡ ਹੈ, ਪਰ ਨਹੀਂ, ਜਿਹਨੇ ਸਾਨੂੰ ਅਜੇ ਤੱਕ, ਕਿਉਂਕਿ ਇੱਕ ਮੈਂ ਕਿਸੇ ਜਗ੍ਹਾ 'ਤੇ ਇਹ ਚੀਜ਼ ਦੀ ਗੱਲ ਕੀਤੀ ਸੀ ਜਾਂ ਪੜ੍ਹਿਆ ਸੀ ਕਿ ਗੁਰੂ ਸਾਹਿਬ ਦੀ ਜਿਹੜੀ ਦਰਸਾਈ ਹੋਈ ਗੁਰਬਾਣੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਜਪਜੀ ਸਾਹਿਬ ਹੈ, ਜਿਸ ਲੈਂਗੁਏਜ ਵਿੱਚ ਛਪਿਆ ਨਾ, ਉਹ ਗੁਰੂ ਜਿਹੜੀ ਲੈਂਗੁਏਜ ਆ ਕਦੇ ਥੱਲੇ ਨਹੀਂ ਜਾ ਸਕਦੀ, ਉਹ ਹਮੇਸ਼ਾ ਤਾਂ ਹੀ ਰਹੇਗੀ, ਉਹ ਹਮੇਸ਼ਾ ਅਪਵਰਡ ਹੀ ਜਾਏਗੀ। ਸੋ ਇਹ ਚੀਜ਼ਾਂ ਸਾਨੂੰ ਕਦੀ ਵੀ ਸੋਚਣ ਦੀ ਲੋੜ ਨਹੀਂ ਕਿ ਸਾਡੀ ਜੋ ਪੰਜਾਬੀ ਆ ਉਹ ਕਿਸੇ ਨੀਵੀਂ ਜਗ੍ਹਾ 'ਤੇ ਹੈ ਜਾਂ ਉਹ ਕਿਸੇ ਦੂਸਰਿਆਂ ਨਾਲੋਂ ਘੱਟ ਆ। ਨਹੀਂ, ਜਿੱਥੇ ਇੱਕ ਦਾ ਫਰਮਾਨ, ਇੱਕ ਓਂਕਾਰ ਦੀ ਗੱਲ ਆ ਗਈ, ਉਹ ਫਿਰ ਲੈਂਗੁਏਜ ਕਿਤੇ ਥੱਲੇ ਨਹੀਂ ਕਦੀ ਆਉਂਦੀ।
ਬਿਲਕੁਲ, ਤੁਸੀਂ ਪੰਜਾਬੀ ਦੀ ਗੱਲ ਕੀਤੀ ਹੈ, ਹਮੇਸ਼ਾ ਕਹਿੰਦੇ ਨੇ ਪੰਜਾਬੀ ਹਮੇਸ਼ਾ ਹੀ ਇੱਕ ਨੰਬਰ 'ਤੇ ਰਹਿੰਦੇ ਨੇ, ਤੇ ਚਾਹੇ ਉਹ ਸਾਡੀ ਪੰਜਾਬੀਅਤ ਆ, ਚਾਹੇ ਸਾਡੇ ਪੰਜਾਬੀ ਵੀਰ ਨੇ, ਹਮੇਸ਼ਾ ਇਹਨਾਂ ਦੇ ਝੰਡੇ ਜਿਹੜੇ ਬੁਲੰਦ ਰਹਿੰਦੇ ਨੇ। ਤੇ ਮੈਨੂੰ ਇਸ ਤੋਂ ਗਗਨਵੀਰ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਅਜਿਹੀ ਤੁਹਾਨੂੰ ਜਿਹੜੀ ਹੈ ਪਰਮਾਤਮਾ ਨੇ, ਮੈਂ ਜਿਵੇਂ ਕਿ ਫਿਰ ਗੱਲ ਕਰਾਂ ਵੀ ਹੁਨਰ ਦਿੱਤਾ ਵਾ, ਕਲਾ ਦਿੱਤੀ ਆ, ਜੇਕਰ ਤੁਹਾਡੇ ਕੋਲ ਕਿਸੇ ਨੇ ਕੋਈ ਸਿੱਖਣਾ ਹੋਵੇ, ਕਿਸੇ ਬੱਚੇ ਨੇ ਇਸ ਦੀ ਜਿਹੜੀ ਆਰਟ ਤੁਸੀਂ ਕਰਦੇ ਹੋ, ਤੇ ਕਿਸ ਤਰ੍ਹਾਂ ਉਹਨਾਂ ਨੂੰ ਸਿਖਾਉਣ ਦਾ ਤੁਹਾਨੂੰ ਇਹ ਜਿਹੜਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਤੁਹਾਡਾ ਰਾਬਤਾ ਕਰਦੇ?
ਸਰ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੇਰੇ ਕੋਲ Instagram 'ਤੇ ਮੇਰਾ ਅਕਾਊਂਟ ਹੈਗਾ, ਮੇਰੇ ਨਾਲ ਉੱਥੇ ਰਾਬਤਾ ਕਰ ਸਕਦੇ ਨੇ। ਮੈਂ ਆਪਣਾ ਮੋਬਾਈਲ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਹਾਂ, 9814816886, 98148 16886। ਸੋ ਇੱਥੇ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ। ਜਿਹਨੇ ਸਿੱਖਣਾ ਆ ਉਹਨੂੰ ਮੈਂ ਜਿੰਨੀ ਮੱਤ ਸਮੱਤ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ, ਉਹਦੇ ਨਾਲ ਤੁਹਾਨੂੰ ਮੈਂ ਅੱਗੋਂ ਸਾਰਾ ਹੈਲਪ ਕਰਾਂਗਾ। ਤੁਹਾਨੂੰ ਜੋ ਮਟੀਰੀਅਲ ਯੂਜ਼ ਹੁੰਦਾ, ਜੋ ਵੀ ਮੇਰੇ ਕੋਲ ਨੌਲੇਜ ਆ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਪਰ ਇੱਕ ਚੀਜ਼ ਇੱਥੇ ਮੈਂ ਜ਼ਿਕਰ ਕਰਨੀ ਚਾਹੁੰਦਾ ਕਿ ਗਰੇਵਾਲ ਸਾਹਿਬ, ਅੱਜ ਤੁਸੀਂ ਕਿਸੇ ਕੋਲੋਂ, ਮੇਰਾ ਆਪਣਾ ਖੁਦ ਦਾ ਐਕਸਪੀਰੀਅੰਸ ਹੈ, ਕਿਸੇ ਕੋਲੋਂ ਮੈਂ ਕੁਛ ਪੁੱਛਣਾ ਸੀ ਕਿ ਮੈਨੂੰ ਲੱਕੜ ਦੇ ਲਿਖਣ ਵਾਸਤੇ ਮੈਨੂੰ ਥੋੜ੍ਹੀ ਜਿਹੀ ਗਾਈਡੈਂਸ ਦੇ ਦਿਓ, ਪਰ ਉਸ ਬੰਦੇ ਨੇ ਕਿਹਾ ਕਿ ਮੈਨੂੰ WhatsApp ਕਰ ਦਿਓ, ਪਰ ਅੱਜ ਤੱਕ ਉਹਦਾ ਰਿਪਲਾਈ ਨਹੀਂ ਆਇਆ। ਸ਼ਾਇਦ ਮੇਰੇ ਨਾਲ ਕੋਈ ਗੁੱਸੇ ਗਿਲੇ ਹੋਣਗੇ, ਪਰ ਮੈਨੂੰ ਫਿਰ ਜਿਵੇਂ ਮੇਰੇ ਕੋਲ ਲਿਖਿਆ ਜਾਣਾ ਸੀ ਜਾਂ ਮੈਂ ਲਿਖ ਸਕਦਾ ਸਰ, ਮੈਂ ਉਸ ਤਰੀਕੇ ਨਾਲ ਲਿਖਣਾ ਸ਼ੁਰੂ ਕੀਤਾ। ਪਰ ਹੌਲੀ ਹੌਲੀ ਫਿਰ ਤੁਹਾਨੂੰ ਆਪੇ ਹੀ, ਜੇਕਰ ਤੁਹਾਡੇ ਕੋਲ ਸੇਵਾ ਲੈਣੀ, ਫਿਰ ਤੁਹਾਨੂੰ ਆਪੇ ਹੀ ਜਾਚ ਪਾਤਸ਼ਾਹ ਨੇ ਸਿਖਾ ਹੀ ਦੇਣੀ ਹੈ, ਜਿਵੇਂ ਮਰਜ਼ੀ ਕਹਿ ਸਕਦੇ।